ਤੁਹਾਡੇ ਅੰਦਰ ਗੁਣ ਭਰਿਆ ਹੋਇਆ, ਤੁਸੀਂ ਬਾਅਦ 'ਚੋਂ ਹਿੱਟ ਹੁੰਦੇ ਹੋ, ਤਾਂ ਉਹ ਘੋੜਾ ਜਿਹੜਾ ਆਪਾਂ ਕਹਿ ਲਈਏ ਵੀ ਲੰਬੀ ਰੇਸ ਦਾ ਹੈ। ਇਮਤਿਆਜ਼ ਅਲੀ ਸਰ ਉਹ ਅਸਲ ਦੇ ਵਿੱਚ ਗਰਾਊਂਡ ਲੈਵਲ 'ਤੇ ਕੰਮ ਕਰਨ ਵਾਲੇ ਇਨਸਾਨ ਨੇ, ਸ਼ਖਸ ਨੇ। ਉਹ ਅਸਲ ਦੇ ਵਿੱਚ ਜਦੋਂ ਸੈੱਟ 'ਤੇ ਹੁੰਦੇ ਆ, ਉਹ ਬੜੇ ਆਪਦੇ ਕੰਮ ਪ੍ਰਤੀ ਵਫਾਦਾਰ ਕਹੂੰਗਾ ਮੈਂ, ਵਫਾਦਾਰ ਹੁੰਦੇ ਨੇ। ਜਦੋਂ ਕੰਮ ਕੀਤਾ ਉਸ ਤੋਂ ਬਾਅਦ ਆ ਕੇ ਮਤਲਬ ਆਪਦਾ ਰਿਲੈਕਸ, ਅੱਖਾਂ ਬੰਦ ਕਰਕੇ ਪਾਠ ਕਰਦੇ ਆ ਨਾ। ਇਹੀ ਪੱਗਾਂ ਹੀ ਬੰਨ੍ਹਣੀਆਂ ਸੀ, ਫਿਰ ਅਸੀਂ ਬੰਬੇ 'ਚ ਸ਼ੂਟ ਕਰ ਲੈਂਦੇ, ਪੰਜਾਬ 'ਚ ਅਸੀਂ ਕਿਉਂ ਆਏ, ਇੰਨਾ ਐਫਰਟ ਕਿਉਂ ਕਰ ਰਹੇ ਹਾਂ? ਅਤੇ ਇਹ ਸਾਰੇ ਫਨਕਾਰ ਬੜਾ ਪਿਆਰ ਦਿੰਦੇ ਆ, ਬੜਾ ਮਾਣ ਦਿੰਦੇ ਅਤੇ ਮਤਲਬ ਹੱਲਾਸ਼ੇਰੀ ਹੁੰਦੀ ਆ ਵੀ ਤੂੰ ਕਾਕਾ ਤੂੰ ਚੰਗਾ ਕੰਮ ਕਰ ਰਿਹਾ, ਇਸ ਪਾਸੇ ਲੱਗਿਆ ਰਹਿ। ਮਿਊਜ਼ਿਕ ਇੰਡਸਟਰੀ ਦੇ ਵਿੱਚ ਜੇ ਅਸੀਂ ਗੱਲ ਕਰੀਏ, ਹਰੇਕ ਸਿੰਗਰ ਦਾ ਇੱਕ ਖੁਆਬ ਹੁੰਦਾ ਵੀ ਮੈਂ ਏ ਆਰ ਰਹਿਮਾਨ ਸਾਹਿਬ ਨੂੰ ਮਿਲਣਾ। ਸੋ ਮੈਂ ਉਹਨਾਂ ਦੇ ਉਹਨਾਂ ਦੇ ਘਰ ਤਿੰਨ ਦਿਨ ਮੈਨੂੰ ਰਹਿਣ ਦਾ ਮੌਕਾ ਮਿਲਿਆ। ਸੋ ਸਾਰੇ ਇਮਤਿਆਜ਼ ਅਲੀ ਸਰ ਨਾਲ ਬੜੀ ਵਧੀਆ ਬਾਉਂਡਿੰਗ ਹੋ ਗਈ ਸੀ। ਫਿਰ ਅਸੀਂ ਪੰਜਾਬੀ ਜੁੱਤੀਆਂ ਉਹਨਾਂ ਨੂੰ, ਕਿਉਂਕਿ ਮੈਂ ਮੁਕਤਸਰ ਤੋਂ ਬਿਲੋਂਗ ਕਰਦਾ ਅਤੇ ਉੱਥੋਂ ਦੀਆਂ ਜੁੱਤੀਆਂ ਬੜੀਆਂ ਮਸ਼ਹੂਰ ਹੈ, ਅਤੇ ਮੈਨੂੰ ਯਾਦ ਆ ਵੀ ਸਾਰੇ ਕਰੂ ਵਾਸਤੇ ਫਿਰ ਮੈਂ ਜੁੱਤੀਆਂ ਲੈ ਕੇ ਗਿਆ। ਸੋਸ਼ਲ ਮੀਡੀਆ 'ਤੇ ਕਹਿੰਦੇ ਵੀ ਗੰਦਗੀ ਫੈਲਾਉਣ ਵਾਲੇ ਬਹੁਤ ਹੈਗੇ ਆ, ਪਰ ਤੂੰ ਕੋਈ ਅਕਲ ਦੀ ਗੱਲ ਕਰਦਾ, ਕੋਈ ਚੰਗੀ ਗੱਲ ਕਰਦਾ। ਸੋ ਉਹਨਾਂ ਦਾ ਹੌਸਲਾ ਅਫਜ਼ਾਈ, ਮਤਲਬ ਜਦੋਂ ਥਾਪੜਾ ਮਿਲਦਾ ਫਿਰ ਸਾਨੂੰ ਹੋਰ ਇਨਕਰੇਜਮੈਂਟ ਹੁੰਦੀ ਹੈ ਵੀ ਕੰਮ ਕਰੀਏ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਦੇ ਖਾਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਕਿਸੇ ਖਾਸ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਹਰ ਇੱਕ ਬੰਦੇ ਨੂੰ ਕਿਸੇ ਨਾ ਕਿਸੇ ਚੀਜ਼ ਦਾ ਜ਼ਰੂਰ ਸ਼ੌਂਕ ਹੁੰਦਾ, ਬਚਪਨ ਤੋਂ ਹੀ ਸ਼ੌਂਕ ਉਹਨਾਂ ਦੇ ਅ, ਸ਼ੁਰੂ ਹੋ ਜਾਂਦੇ ਨੇ, ਉਹਦੀ ਟ੍ਰੇਨਿੰਗ ਸ਼ੁਰੂ ਕਰਨ ਲੱਗ ਜਾਂਦੇ ਨੇ। ਤੇ ਜਿਨ੍ਹਾਂ ਨਾਲ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਨੂੰ ਸਿੰਗਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਕਈ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਵੀ ਉਹ ਕੰਮ ਕਰ ਚੁੱਕੇ ਨੇ। ਉਹਨਾਂ ਦੇ ਨਾਲ ਅੱਜ ਗੱਲਬਾਤ ਕਰਵਾਉਂਦੇ ਹਾਂ। ਮੈਂ ਗੱਲ ਕਰ ਰਹੀ ਹਾਂ ਪ੍ਰਿੰਸ ਇੰਦਰਪ੍ਰੀਤ ਸਿੰਘ ਜੀ ਦੀ, ਜਿਨ੍ਹਾਂ ਦੇ ਘਰੇ ਅਸੀਂ ਅੱਜ ਪਹੁੰਚੇ ਹਾਂ ਤੇ ਉਹਨਾਂ ਤੋਂ ਕੁਝ ਉਹਨਾਂ ਦੇ ਗੀਤ ਵੀ ਜ਼ਰੂਰ ਸੁਣਾਂਗੇ ਤੇ ਉਹਨਾਂ ਦੇ ਨਾਲ ਤਮਾਮ ਗੱਲਬਾਤ ਕਰੇ ਕਰਦੇ ਹਾਂ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਤੇ ਅੱਜ ਤੁਸੀਂ ਸਾਨੂੰ ਮੌਕਾ ਦਿੱਤਾ ਤੁਹਾਡੇ ਕੋਲੇ ਆਉਣ ਦਾ, ਤੇ ਸਭ ਤੋਂ ਪਹਿਲਾਂ ਮੈਂ ਇਹੀ ਪੁੱਛਣਾ ਚਾਹੂੰਗੀ, ਤੁਹਾਡਾ ਸਿੰਗਿੰਗ ਦਾ ਜਿਹੜਾ ਸਫ਼ਰ ਹੈ ਉਹ ਕਿਸ ਤਰ੍ਹਾਂ ਇਹਦੀ ਸ਼ੁਰੂਆਤ ਹੋਈ?
ਸਿੰਗਿੰਗ ਅਸਲ ਦੇ ਵਿੱਚ ਪੰਜਾਬੀਆਂ ਦੇ ਖੂਨ ਦੇ ਵਿੱਚ ਸਾਡੇ ਜਨਮ ਤੋਂ ਹੀ ਸ਼ੁਰੂ ਹੋ ਜਾਂਦੀ ਹੈ।
ਅਤੇ ਕੋਈ ਕੋਈ ਇਸ ਚੀਜ਼ ਨੂੰ ਪ੍ਰੋਫੈਸ਼ਨਲੀ ਅੱਗੇ ਲੈ ਕੇ ਆਉਂਦਾ, ਕਈ ਵਿਚਾਰੇ ਰਹਿ ਵੀ ਜਾਂਦੇ ਆ। ਅਤੇ ਪਰ ਮੈਨੂੰ ਇਹ ਗੁੜ੍ਹਤੀ ਮੇਰੀ ਮਾਤਾ ਜੀ ਤੋਂ ਮਿਲੀ। ਉਹਨਾਂ ਨੂੰ ਗਾਉਣ ਦਾ ਅਤੇ ਸੁਣਨ ਦਾ ਬੜਾ ਸ਼ੌਂਕ ਸੀਗਾ। ਉਹ ਗਾਣੇ ਦੀ ਧੁਨ ਸੁਣ ਕੇ ਦੱਸ ਦਿੰਦੇ ਆ ਵੀ ਆਹ ਫਿਲਮ ਦਾ ਅਤੇ ਆਹ ਗੀਤ ਹੈ, ਹੈ ਨਾ, ਸ਼ੁਰੂ ਹੋਣ ਵਾਲਾ। ਸੋ ਉਹ ਸੁਣਦੇ ਸੁਣਦੇ ਕੰਨਾਂ ਦੇ ਵਿੱਚ ਬਚਪਨ ਤੋਂ ਹੀ ਗਾਣੇ ਪੈਂਦੇ ਸੀਗੇ ਅਤੇ ਹੌਲੀ ਹੌਲੀ ਮੈਨੂੰ ਲੱਗਿਆ ਵੀ ਮੈਂ ਇਸ ਫੀਲਡ ਦੇ ਵਿੱਚ ਜੇ ਅੱਗੇ ਜਾਵਾਂ, ਸਿੱਖਾਂ, ਅਤੇ ਫਿਰ ਘਰਦਿਆਂ ਨੇ ਵੀ ਸਪੋਰਟ ਕੀਤੀ, ਸਿੱਖਣਾ ਸ਼ੁਰੂ ਕੀਤਾ। ਬੜੀ ਮਿਹਨਤ ਮੁਸ਼ੱਕਤ ਦੇ ਨਾਲ ਉਸਤਾਦਾਂ ਕੋਲੋਂ ਸਿੱਖ ਕੇ ਲਗਭਗ ਦਸ ਸਾਲ ਲਗਾਤਾਰ ਸਿੱਖਿਆ ਉਸਤਾਦਾਂ ਕੋਲੋਂ ਅਤੇ ਫਿਰ ਅੱਜ ਗਾਉਣ ਜੋਗੇ ਹੋਏ ਹਾਂ ਜੀ। ਜੀ।
ਤੇ ਹੁਣ ਤੁਸੀਂ ਕੈਨੇਡਾ ਦੇ ਵਿੱਚ ਆਏ ਤਾਂ ਮੈਂ ਇਹ ਵੀ ਜ਼ਰੂਰ ਪੁੱਛਣਾ ਚਾਹੂੰਗੀ, ਕੈਨੇਡਾ ਦੀ ਜਰਨੀ ਤੁਹਾਡੀ ਇੱਥੇ ਆਉਣ ਦਾ ਸਬੱਬ ਕਿਸ ਤਰ੍ਹਾਂ ਬਣਿਆ?
ਇਹ ਇੱਥੇ ਆਉਣ ਦਾ ਸਬੱਬ ਮੇਰੇ ਵਾਈਫ ਜ ਜਸਰਾਵੀ ਕੌਰ, ਉਹ ਇੱਥੇ ਸੀਗੇ ਆਲਰੇਡੀ, ਇੰਟਰਨੈਸ਼ਨਲ ਸਟੂਡੈਂਟ ਆਏ ਸੀਗੇ ਅਤੇ ਫਿਰ ਉਹਨਾਂ ਦੇ ਨਾਲ ਹੀ ਜਿਹੜਾ ਉਹਨਾਂ ਦਾ ਲੜ ਫੜ ਕੇ ਇੱਥੇ ਮੈਂ ਆ ਗਿਆ। ਇੱਥੇ ਬਸ ਇਸ ਇਹ ਸਬੱਬ ਬਣਿਆ ਬੇਸਿਕਲੀ ਆਉਣ ਦਾ ਅਤੇ ਜਿਵੇਂ ਇੱਥੇ ਮਿਊਜ਼ਿਕ ਅਕੈਡਮੀ ਫਿਰ ਸ਼ੁਰੂ ਕੀਤੀ, ਸੋ ਹੁਣ ਇੱਥੇ ਸਾਰਾ ਰਹਿਣ।
ਕੀ ਤੁਹਾਡੀ ਵਾਈਫ ਨੂੰ ਵੀ ਸ਼ੌਂਕ ਹੈਗਾ ਸਿੰਗਿੰਗ ਦਾ?
ਹਾਂ, ਉਹ ਆਰਟਿਸਟਿਕ ਨੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਮਦਰ ਨੂੰ ਸੁਣਨ ਦਾ ਬਹੁਤ ਸ਼ੌਂਕ ਹੈ ਅਤੇ ਮੇਰੇ ਵਾਈਫ ਦੇ ਜਿਹੜੇ ਉਹਨਾਂ ਦੇ ਮਤਲਬ ਉਹ ਲਿਸਨਰ ਬਹੁਤ ਗੁੱਡ ਨੇ। ਉਹਨਾਂ ਦੇ ਸੁਣਨ ਦਾ ਯਾਨੀ ਕਿ ਜਿਹੜਾ ਲੈਵਲ ਆ ਉਹ ਬਹੁਤ ਉੱਚਾ ਆ, ਹੈ ਨਾ। ਉਹਨਾਂ ਦੇ ਕੰਨ ਕਹਿ ਲਈਏ ਵੀ ਸੁਰੀਲੇ ਆ, ਹੈ ਨਾ। ਸੋ ਆਰਟਿਸਟਿਕ ਨੇ, ਉਹ ਪੇਂਟਿੰਗ ਪੇਂਟਿੰਗਸ ਕਰਦੇ ਨੇ, ਕੈਲੀਗ੍ਰਾਫੀ ਕਰਦੇ ਨੇ, ਜਾਂ ਉਹਨਾਂ ਨੂੰ ਕਵਿਤਾਵਾਂ, ਖੁੱਲ੍ਹੀਆਂ ਕਵਿਤਾਵਾਂ ਲਿਖਣ ਦਾ ਬੜਾ ਸ਼ੌਂਕ ਹੈ। ਉਹ ਆਪਦੀ ਡਾਇਰੀਜ਼ ਲਿਖਦੇ ਰਹਿੰਦੇ ਨੇ ਆਪਦੇ ਜੀਵਨ ਦੀਆਂ ਜੋ ਵੀ ਘਟਨਾਵਾਂ ਹੁੰਦੀਆਂ ਨੇ। ਸੋ ਆਰਟਿਸਟਿਕ ਨੇ।
ਤੇ ਗੱਲ ਕਰੀਏ, ਤੁਸੀਂ ਕਿਹਾ ਜਿਵੇਂ ਤੁਹਾਨੂੰ ਬੈਕ ਇਨ ਇੰਡੀਆ ਤੁਹਾਡੇ ਮਦਰ ਤੋਂ ਜਿਹੜਾ ਸ਼ੌਂਕ ਸਟਾਰਟ ਹੋਇਆ, ਦਸ ਸਾਲ ਤੁਸੀਂ ਉੱਥੇ ਅ, ਉਸਤਾਦਾਂ ਤੋਂ ਟ੍ਰੇਨਿੰਗ ਵੀ ਲਈ ਹੈ, ਤਾਂ ਦੱਸ ਸਕਦੇ ਹੋ ਕਿ ਕਿਵੇਂ ਤੁਸੀਂ ਟ੍ਰੇਨਿੰਗ ਲਈ, ਕਿਵੇਂ ਉੱਥੇ ਕਰਦੇ ਹੁੰਦੇ ਸੀ, ਕਿ ਉੱਥੇ ਵੀ ਤੁਸੀਂ ਵੱਡੇ ਕਲਾਕਾਰਾਂ ਦੇ ਨਾਲ ਕੰਮ ਕੀਤਾ?
ਉੱਥੇ ਸਿੱਖਣ ਦੇ ਵਿੱਚ ਇੰਨਾ ਮਸਰੂਫ ਸੀਗੇ ਕਿ ਹੋਰ ਪਾਸੇ ਧਿਆਨ ਹੀ ਨਹੀਂ ਸੀ ਜਾਂਦਾ ਵੀ ਮਤਲਬ ਕਿਸੇ ਨੂੰ ਮਿਲੀਏ ਜਾਂ ਇੱਦਾਂ ਕਰੀਏ। ਮੋਸਟਲੀ ਮੈਂ ਅੱਜ ਦੇ ਟਾਈਮ ਨਾਲ ਕੰਪੇਅਰ ਕਰਾਂ ਤਾਂ ਅੱਜ ਕੱਲ੍ਹ ਸਟੂਡੈਂਟਸ ਦਾ ਕੀ ਹੁੰਦਾ ਵੀ ਅਸੀਂ ਪੰਦਰਾਂ ਕੁ ਦਿਨ ਹੈਗੇ ਸਾਡੇ ਕੋਲ, ਸਾਡੀ ਫਟਾਫਟ ਤਿਆਰੀ ਕਰਾ ਦਿਓ ਗੀਤ ਦੀ ਅਤੇ ਅਸੀਂ ਰਿਕਾਰਡਿੰਗ ਕਰਾਈਏ ਅਤੇ ਅਸੀਂ ਹਿੱਟ ਹੋਈਏ। ਪਰ ਉਹ ਜਿਹੜਾ ਮੈਂ ਅੱਜ ਤੋਂ ਤੁਹਾਨੂੰ ਸੋਲਾਂ ਸੋਲਾਂ ਸਾਲ ਪਹਿਲਾਂ ਦਾ ਇਹ ਸਫ਼ਰ ਜਦੋਂ ਮੈਂ ਸ਼ੁਰੂ ਕੀਤਾ ਸੀਗਾ ਸਿੱਖਣਾ, ਸੋਲਾਂ ਸਤਾਰਾਂ ਸਾਲ, ਤਾਂ ਉਦੋਂ ਸਾਡੇ ਜ਼ਿਹਨ ਦੇ ਵਿੱਚ ਜਾਂ ਜਿਹੜੇ ਵੀ ਮੇਰੇ ਨਾਲ ਦੇ ਮੇਰੇ ਗੁਰ ਭਾਈ ਸੀ ਸਿੱਖਣ ਵਾਲੇ, ਸਾਡੇ ਦਿਮਾਗ ਦੇ ਵਿੱਚ ਸਿਰਫ ਇੱਕ ਇਹੀ ਚੀਜ਼ ਹੁੰਦੀ ਸੀ ਵੀ ਮਿਊਜ਼ਿਕ ਨੂੰ ਕਰੀਅਰ ਬਣਾਉਣਾ ਤਾਂ ਮਤਲਬ ਉਹ ਤਾਂ ਚਲੋ ਸੁਭਾਵਿਕ ਬਣ ਹੀ ਜਾਣਾ, ਪਰ ਇਹਨੂੰ ਪ੍ਰੋਪਰ ਸਿੱਖਣਾ ਆ, ਸਮਝਣਾ ਆ ਵੀ ਮਤਲਬ ਇਹਦੀਆਂ ਬਰੀਕੀਆਂ ਕੀ ਨੇ। ਸੋ ਹਿੱਟ ਹੁੱਟ ਹੋਣ ਵਾਲਾ ਉਹ ਮਤਲਬ ਫੰਡਾ ਹੈ ਨਹੀਂ ਸੀ ਹਜੇ ਉਦੋਂ ਦਿਮਾਗ ਦੇ ਵਿੱਚ। ਸੋ ਇਹ ਕੁਦਰਤੀ ਰੱਬ ਨੇ ਹੌਲੀ ਹੌਲੀ ਸਬੱਬ ਬਣ ਗਏ ਅੱਗੇ ਦੀ ਅੱਗੇ, ਪਰ ਉਦੋਂ ਦਸ ਸਾਲ ਪ੍ਰੋਪਰ ਸਿੱਖਿਆ ਆ ਉਸਤਾਦਾਂ ਕੋਲੇ ਜਾ ਕੇ, ਉਦੋਂ ਇਹ ਸੋਚ ਹੈ ਨਹੀਂ ਸੀਗੀ। ਹਾਂਜੀ,
ਪਰ ਅੱਜ ਕੱਲ੍ਹ ਤਾਂ ਸਾਰੇ ਹਿੱਟ ਹੋਣਾ ਚਾਹੁੰਦੇ ਆ, ਸ਼ੁਰੂਆਤ ਦੇ ਵਿੱਚ ਹੀ ਉਹਨਾਂ ਨੂੰ ਹੁੰਦਾ ਕਿ ਅਸੀਂ ਹਿੱਟ ਹੋ ਜਾਈਏ।
ਬਹੁਤ ਸਾਰੇ ਕਲਾਕਾਰ ਇੱਦਾਂ ਦੇ ਨੇ ਜਿਹੜੇ ਹਿੱਟ ਹੋ ਕੇ ਬਾਅਦ 'ਚ ਸਿੱਖਣਾ ਸ਼ੁਰੂ ਕਰਦੇ ਨੇ, ਹੈ ਨਾ। ਸੋ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ, ਸੋ ਆਪਾਂ ਨਾਮ ਕਿਸੇ ਦਾ ਨਹੀਂ ਲੈਣਾ, ਸਾਰੇ ਹੀ ਵਧੀਆ ਨੇ। ਇੱਕ ਗੁਣੀ ਹੋਣਾ ਅਤੇ ਇੱਕ ਹਿੱਟ ਹੋਣਾ ਦੋਵੇਂ ਅਲੱਗ ਚੀਜ਼ਾਂ ਨੇ, ਹੈ ਨਾ। ਮਤਲਬ ਤੁਹਾਡੇ ਅੰਦਰ ਗੁਣ ਭਰਿਆ ਹੋਇਆ, ਤੁਸੀਂ ਬਾਅਦ 'ਚੋਂ ਹਿੱਟ ਹੁੰਦੇ ਹੋ, ਤਾਂ ਉਹ ਘੋੜਾ ਜਿਹੜਾ ਆਪਾਂ ਕਹਿ ਲਈਏ ਵੀ ਲੰਬੀ ਰੇਸ ਦਾ, ਜਿਹੜਾ ਕਿਸੇ ਦਾ ਪੰਜਾਬੀ 'ਚ ਕਹਿੰਦੇ ਵੀ ਟੁੱਲ ਲੱਗ ਗਿਆ, ਹੈ ਨਾ, ਤੁੱਕਾ ਲੱਗ ਗਿਆ, ਤਾਂ ਉਹ ਜਿਹਦਾ ਤੁੱਕਾ ਲੱਗ ਜਾਂਦਾ ਫਿਰ ਉਹ ਇੱਕ ਦੋ ਗਾਣਿਆਂ ਬਾਅਦ, ਤਿੰਨ ਗਾਣਿਆਂ ਬਾਅਦ ਫਿਰ ਉਹ ਜਿਹੜੇ ਡਾਊਨਫਾਲ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ। ਸੋ ਮੈਨੂੰ ਲੱਗਦਾ ਵੀ ਹਰੇਕ ਨੂੰ ਲੰਬੀ ਰੇਸ ਦਾ ਘੋੜਾ ਬਣਨਾ ਚਾਹੀਦਾ।
ਹਾਂਜੀ।
ਤੇ ਇਹਨਾਂ ਲਈ ਜਿੰਨੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਇਹ ਵੀ ਦੱਸ ਦਈਏ ਕਿ ਪ੍ਰਿੰਸ ਇੰਦਰਪ੍ਰੀਤ ਜੀ ਮੂਵੀ ਦੇ ਵਿੱਚ ਵੀ ਆ ਚੁੱਕੇ ਨੇ। Diljit Dosanjh ਦੀ ਜਿਹੜੀ ਮੂਵੀ ਆਈ ਸੀ ਚਮਕੀਲਾ, ਉਹਦੇ ਵਿੱਚ ਵੀ ਇਹਨਾਂ ਦੇ ਵੱਲੋਂ ਜਿਹੜਾ ਕੰਮ ਕੀਤਾ ਗਿਆ, ਉਹਦੇ ਬਾਰੇ ਵੀ ਜ਼ਰੂਰ ਪੁੱਛਣਾ। ਤਾਂ ਚਮਕੀਲਾ ਮੂਵੀ ਦੇ ਵਿੱਚ ਤੁਸੀਂ ਆਏ ਹੋ, ਤਾਂ ਉਹਦਾ ਸਬੱਬ ਕਿਸ ਤਰ੍ਹਾਂ ਨਾਲ ਬਣਿਆ?
ਮੇਰਾ ਪੰਜਾਬ 'ਚ ਅਖਾੜਾ ਸੀਗਾ ਇੱਕ ਵਿਆਹ 'ਤੇ, ਮੌੜ ਫਿਲਮ ਦੇ ਵਿੱਚ ਐਕਟਰ ਸੀ ਮੁੰਡਾ ਰਾਜ ਜੋਧਾ ਬਾਈ, ਉਹਨਾਂ ਦੇ ਵਿਆਹ 'ਤੇ ਅਖਾੜਾ ਸੀਗਾ ਅਤੇ ਉੱਥੇ ਜੱਸੀ ਸੰਘਾ ਭੈਣ ਆਏ ਹੋਏ ਸੀ। ਉਹ ਜੱਸੀ ਸੰਘਾ ਭੈਣ ਇਮਤਿਆਜ਼ ਅਲੀ ਸਰ ਨਾਲ ਬੜੀ ਉਹਨਾਂ ਦੀ ਨੇੜਤਾ ਆ, ਅਤੇ ਉਹ ਉਸ ਵਿਆਹ 'ਤੇ ਉਹਨਾਂ ਨੇ ਮੈਨੂੰ ਸੁਣਿਆ ਅਤੇ ਜਦੋਂ ਉੱਥੋਂ ਉੱਪਰੋਂ ਉਹਨਾਂ ਨੂੰ ਮਤਲਬ ਕਾਲ ਆਈ ਕਿ ਆਪਾਂ ਨੂੰ ਕੋਈ ਸਿੰਗਰ ਚਾਹੀਦਾ ਫੋਕ ਗਾ ਲੈਂਦਾ ਹੋਵੇ ਹੈ ਨਾ, ਲਾਈਕ ਇੱਦਾਂ ਦਾ, ਤਾਂ ਫਿਰ ਉਹਨਾਂ ਨੇ ਮੇਰਾ ਰੈਫਰੈਂਸ, ਮੇਰੀਆਂ ਵੀਡੀਓਜ਼ ਉਹਨਾਂ ਨੂੰ ਅੱਗੇ ਸ਼ੇਅਰ ਕੀਤੀਆਂ। ਇੱਕ ਰਾਜ ਰਾਜਵੀਰ ਜਵੰਦਾ ਭਾਜੀ, ਉਹਨਾਂ ਦੀਆਂ ਸ਼ੇਅਰ ਕੀਤੀਆਂ। ਜਵੰਦਾ ਭਾਜੀ ਵੀ ਗਏ ਸੀਗੇ, ਮੈਂ ਵੀ ਗਿਆ ਸੀਗਾ। ਪਰ ਕੁਦਰਤੀ ਜਵੰਦਾ ਭਾਜੀ ਬਹੁਤ ਸੁਰੀਲੇ ਆਰਟਿਸਟ ਨੇ, ਬਹੁਤ ਸੋਹਣਾ ਲਾਈਵ ਵੀ ਗਾਉਂਦੇ ਅਤੇ ਉਹਨਾਂ ਦੀ ਵੋਕਲ ਬੜੀ ਪਿਆਰੀ ਹੈ, ਅਤੇ ਰੱਬ ਵੱਲੋਂ ਵੀ ਇਹ ਆ ਵੀ ਮਿਹਰ ਹੋ ਗਈ ਮੇਰੇ 'ਤੇ, ਅਤੇ ਮੇਰਾ ਗੀਤ, ਤਿੰਨ ਗੀਤ ਵੈਸੇ ਰਿਕਾਰਡ ਹੋਏ ਸੀਗੇ, ਅਤੇ ਜਿਹਦੇ 'ਚੋਂ ਦੋ ਗੀ ਗਾਣੇ, ਇੱਕ 'ਚ ਬੈਕ ਕੋਰਸ ਸੀਗੀ ਮੇਰੀ ਆਵਾਜ਼, ਇੱਕ 'ਚ ਮੇਨ ਮਤਲਬ ਮੈਂ ਲੀਡ ਕਰ ਰਿਹਾ ਸੀ ਇੱਕ 'ਚ, ਅਤੇ ਉਹ ਚਮਕੀਲਾ ਫਿਲਮ ਦੇ ਵਿੱਚ ਫਿਰ ਸਿਲੈਕਟ ਹੋਏ। ਹਾਂਜੀ।
ਤੇ ਇਮਤਿਆਜ਼ ਅਲੀ ਸਰ ਨੂੰ ਮਿਲ ਕੇ ਕਿਸ ਤਰ੍ਹਾਂ ਦਾ ਲੱਗਿਆ, ਉਹਨਾਂ ਦੇ ਨੇਚਰ ਬਾਰੇ ਕੁਝ ਦੱਸੋ।
ਇਮਤਿਆਜ਼ ਅਲੀ ਸਰ ਉਹ ਅਸਲ ਦੇ ਵਿੱਚ ਗਰਾਊਂਡ ਲੈਵਲ 'ਤੇ ਕੰਮ ਕਰਨ ਵਾਲੇ ਇਨਸਾਨ ਨੇ, ਸ਼ਖਸ ਨੇ। ਇੱਕ ਵਾਹਿਦਾ ਇਹੋ ਜਿਹਾ ਮਤਲਬ ਡਾਇਰੈਕਟਰ ਜਿਹੜਾ ਹੈ ਨਾ ਫਿਲਮਾਂ ਪ੍ਰੋਡਿਊਸ ਕਰਦਾ, ਉਹ ਇੱਕ ਵਾਕਿਆ ਉਹਨਾਂ ਦਾ ਸਾਂਝਾ ਕਰਦਾ ਵੀ ਉਹ ਇੰਨੀ ਬਾਰੀਕੀ ਦੇ ਨਾਲ, ਮੈਨੂੰ ਲੱਗਦਾ ਵੀ ਜਿਵੇਂ ਦਿਲਜੀਤ ਭਾਜੀ ਵੀ ਕਹਿੰਦੇ ਹੁੰਦੇ ਵੀ ਚਮਕੀਲੇ ਦੀ ਅਸੀਂ ਵੀ ਜੋੜੀ ਜਿਹੜੀ ਫਿਲਮ ਆਈ ਸੀ ਵੀ ਅਸੀਂ ਵੀ ਉਨੀ ਬਰੀਕੀ ਦੇ ਨਾਲ ਚਮਕੀਲੇ ਨੂੰ ਨਹੀਂ ਸਮਝ ਸਕੇ ਜਾਂ ਪਰਦੇ 'ਤੇ ਨਹੀਂ ਦਿਖਾ ਸਕੇ ਜਿੰਨੀ ਇਮਤਿਆਜ਼ ਅਲੀ ਸਰ ਉਹਨਾਂ ਬਾਰੇ ਜਾਣਕਾਰੀ ਹਾਸਲ ਕਰੀ ਬੈਠੇ ਸੀ। ਉਹ ਇੰਨੀ ਰਿਸਰਚ ਵਰਕ ਕਰਦੇ ਨੇ ਫਿਲਮਾਂ। ਇੱਕ ਵਾਰ ਕਹਿੰਦੇ ਆ ਬਠਿੰਡੇ ਅਸੀਂ ਜਬ ਵੀ ਮੇਡ ਦੀ ਸ਼ੂਟਿੰਗ ਕਰਦੇ ਸੀ ਅਤੇ ਉੱਥੇ ਕੀ ਹੁੰਦਾ ਸੀ, ਪਹਿਲਾਂ ਪੰਜਾਬੀ ਫਿਲਮਾਂ ਦੇ ਵਿੱਚ ਨਕਲੀ ਪੱਗਾਂ ਬਣੀਆਂ ਬਣਾਈਆਂ ਬੰਨ੍ਹ ਦਿੰਦੇ ਹੁੰਦੇ ਸੀ, ਸਰਦਾਰ ਬੰਦਾ ਬਣਾ ਦਿੰਦੇ ਹੁੰਦੇ ਸੀ। ਅਤੇ ਉੱਥੋਂ ਜਦੋਂ ਪੰਜਾਬ ਦੇ ਵਿੱਚ ਸ਼ੂਟਿੰਗ ਕਰਦੇ ਸੀਗੇ ਅਤੇ ਉੱਥੋਂ ਦਾ ਇੱਕ ਬੰਦਾ ਕਹਿੰਦਾ ਵੀ ਉਹ ਲੜ ਪਿਆ ਉਹਨਾਂ ਨਾਲ ਵੀ ਤੁਸੀਂ ਇਹ ਗਲਤ ਕਰ ਰਹੇ ਹੋ। ਕਹਿੰਦੇ ਵੀ ਕੀ, ਉਹਨਾਂ ਨੇ ਕੁੱਟ-ਕੁੱਟ ਕੇ ਕੱਢਤਾ। ਇਮਤਿਆਜ਼ ਅਲੀ ਸਰ ਕਹਿੰਦੇ ਨਹੀਂ, ਉਹਨੂੰ ਵਾਪਸ ਲੈ ਕੇ ਆਓ, ਵੀ ਕੁਛ ਤਾਂ ਗਲਤ ਹੈ ਜਿਹੜੀ ਮੇਰੀ ਫਿਲਮ ਦੀ ਸ਼ੂਟਿੰਗ ਦੇ ਵਿੱਚ ਹੋ ਰਿਹਾ। ਉਹਨਾਂ ਨੇ ਉਹਨੂੰ ਬਿਠਾਇਆ ਉੱਥੇ, ਕਹਿੰਦੇ ਵੀ ਦੱਸੋ। ਕਹਿੰਦਾ ਵੀ ਤੁਸੀਂ ਪੱਗਾਂ ਗਲਤ ਬੰਨ੍ਹ ਰਹੇ ਹੋ, ਇਹ ਪੰਜਾਬ ਦੀਆਂ ਪੱਗਾਂ ਨਹੀਂ ਹੈਗੀਆਂ। ਉਹ ਕਹਿੰਦੇ ਵੀ ਤੁਸੀਂ ਇੱਥੇ ਬੈਠਣਾ ਆ, ਸਾਰੀ ਫਿਲਮ ਦੇ ਵਿੱਚ ਤੁਸੀਂ ਸਾਡੇ ਨਾਲ ਰਹਿਣਾ ਆ, ਤੁਸੀਂ ਸਾਨੂੰ ਜਿੱਥੇ ਜਿੱਥੇ ਸਾਡੀ ਗਲਤੀ ਹੋਵੇ ਸਾਨੂੰ ਕਰੈਕਟ ਕਰਨਾ ਆ। ਉਹ ਸਾਰੀ ਫਿਲਮ ਦੇ ਦੌਰਾਨ ਉਹਨੂੰ ਬ- ਕਹਿ ਲਓ ਵੀ ਸਰਪੰਚ ਬਣਾ ਤਾ ਪਿੰਡ ਦਾ, ਠੀਕ ਹੈ ਜੀ। ਸੋ ਉਹ ਇੰਨੀ ਬਰੀਕੀ ਨਾਲ ਉਹ ਕਹਿੰਦੇ ਵੀ ਜੇ ਅਸੀਂ ਇਹ ਪੱਗਾਂ ਹੀ ਬੰਨ੍ਹਣੀਆਂ ਸੀ ਫਿਰ ਅਸੀਂ ਬੰਬੇ 'ਚ ਸ਼ੂਟ ਕਰ ਲੈਂਦੇ, ਪੰਜਾਬ 'ਚ ਅਸੀਂ ਕਿਉਂ ਆਏ, ਇੰਨਾ ਐਫਰਟ ਕਿਉਂ ਕਰ ਰਹੇ ਹਾਂ। ਸੋ ਇੰਨੀ ਬਰੀਕੀ ਦੇ ਨਾਲ ਜਾਣ ਵਾਲਾ ਸ਼ਖਸ, ਅਤੇ ਉਹਨਾਂ ਦੀਆਂ ਫਿਲਮਾਂ ਮਤਲਬ ਹੋਰ ਕਿਸੇ ਡਾਇਰੈਕਟਰ ਨਾਲ ਮੇਲ ਨਹੀਂ ਖਾਂਦੀਆਂ, ਜਿਹੜੀ ਉਹਨਾਂ ਦੀ ਡਾਇਰੈਕਸ਼ਨ ਹੈ, ਜਿਹੜੀ ਉਹਨਾਂ ਦੀ ਅੱਖ ਵੇਖਦੀ ਹੈ ਫਰੇਮ, ਸੋ ਉਹ ਉਹੀ ਨੇ। ਹਾਂਜੀ।
ਤੇ ਮਤਲਬ ਕਿ ਜਦੋਂ ਚਮਕੀਲਾ ਮੂਵੀ ਤੁਹਾਡੇ ਤੱਕ ਜੱਸੀ ਸੰਘਾ ਭੈਣ ਦੇ ਥਰੂ ਪਹੁੰਚੀ, ਤਾਂ ਤੁਸੀਂ ਉਹਨਾਂ ਦਾ ਧੰਨਵਾਦ ਕੀਤਾ ਫਿਰ?
ਉਹਨਾਂ ਦਾ ਧੰਨਵਾਦ ਹਮੇਸ਼ਾ ਦਿਲੋਂ ਰਹੂਗਾ, ਕਿਉਂਕਿ ਜਿਹੜੇ ਸ- ਸੰਗੀਤ ਨਾਲ ਸਪੈਸ਼ਲੀ ਜੁੜੇ ਹੋਏ ਆ, ਜਿਵੇਂ ਕ੍ਰਿਕਟ ਵਾਲਿਆਂ ਨੂੰ ਕਹਿੰਦੇ ਆ ਵੀ ਸਚਿਨ ਤੇਂਦੁਲਕਰ ਬੰਦਿਆਂ ਦੀ ਰੇਸ ਤੋਂ ਉੱਪਰ ਚਲੇ ਗਏ, ਉਹ ਇਨਸਾਨਾਂ ਦੀ ਰੇਸ 'ਚ ਰਹੇ ਨਹੀਂ। ਉਵੇਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਜੇ ਅਸੀਂ ਗੱਲ ਕਰੀਏ, ਹਰੇਕ ਸਿੰਗਰ ਦਾ ਇੱਕ ਖੁਆਬ ਹੁੰਦਾ ਵੀ ਮੈਂ ਏ ਆਰ ਰਹਿਮਾਨ ਸਾਹਿਬ ਨੂੰ ਮਿਲਣਾ, ਉਹਨਾਂ ਦੇ ਨਾਲ ਕੰਮ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਉਹਨਾਂ ਦੀ ਇੱਕ ਝਲਕ ਪਾਉਣ ਵਾਸਤੇ ਬੰਦੇ ਪਾਗਲ ਹੁੰਦੇ ਆ, ਦੀਵਾਨੇ ਹੁੰਦੇ ਆ ਮਿਊਜ਼ਿਕ ਜਗਤ ਵਾਲੇ।
ਸੋ ਮੈਂ ਉਹਨਾਂ ਦੇ ਉਹਨਾਂ ਦੇ ਘਰ ਤਿੰਨ ਦਿਨ ਮੈਨੂੰ ਰਹਿਣ ਦਾ ਮੌਕਾ ਮਿਲਿਆ, ਉਹਨਾਂ ਦੇ ਨਾਲ ਖਾਣ ਪੀਣ ਦਾ, ਉਹਨਾਂ ਦੇ ਨਾਲ ਕੰਮ ਕਰਨ ਦਾ, ਉਹਨਾਂ ਦੇ ਕੰਮ ਕਰਨ ਦਾ ਸਟਾਈਲ ਕੀ ਹੈ, ਉਹ ਕਿਸ ਤਰ੍ਹਾਂ ਮਿਊਜ਼ਿਕ ਨੂੰ ਵੇਖਦੇ ਆ, ਕਿਸ ਤਰ੍ਹਾਂ ਇਰਸ਼ਾਦ ਕਾਮਿਲ ਸਰ ਕੋਲੇ ਬੈਠ ਕੇ ਲਿਰਿਕਸ ਲਿਖਦੇ ਸੀ, ਉਹ ਨਾਲ ਦੀ ਨਾਲ ਕੰਪੋਜੀਸ਼ਨ ਕਰਦੇ ਸੀ, ਨਾਲ ਦੀ ਨਾਲ ਸਾਨੂੰ ਕਹਿੰਦੇ ਸੀ ਗਾਓ, ਹੈ ਨਾ। ਸੋ ਇਹ ਮਤਲਬ ਏ ਆਰ ਰਹਿਮਾਨ ਸਾਹਿਬ ਇਸ ਕਰਕੇ ਉਹ ਵੱਖਰੇ ਨੇ ਦੁਨੀਆ ਨਾਲੋਂ ਅਤੇ ਇੰਨੇ ਵੱਡੇ ਵੱਡੇ ਜਿਹੜੇ ਅਵਾਰਡ ਉਹਨਾਂ ਦੇ ਨਾਮ ਉਹਨਾਂ ਦੇ ਹਿੱਸੇ ਆਏ ਅਤੇ ਜਿਹੜੇ ਸਿੰਗਰ ਨੂੰ ਵੀ ਉਹ ਹੱਥ ਲਾ ਦਿੰਦੇ ਆ, ਜਿਵੇਂ ਕਹਿ ਲਈਏ ਵੀ ਉਹ ਸੋਨਾ ਹੀ ਕਰ ਦਿੰਦੇ ਉਹਨੂੰ। ਸੋ ਉੱਦਾਂ ਮੇਰੇ ਨਾਲ ਵੀ ਵਾਪਰੀ ਜੀ।
ਤੇ Diljit Dosanjh ਭਾਜੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਹੋਣਾ ਫਿਲਮ ਦੇ ਵਿੱਚ, ਤਾਂ ਉਹਨਾਂ ਦੇ ਨਾਲ ਤੁਹਾਡੀ ਕਿਵੇਂ ਦੀ ਬੌਂਡਿੰਗ, ਉਹਨਾਂ ਬਾਰੇ ਵੀ ਕੁਝ ਦੱਸੋ।
ਉਹ ਅਸਲ ਦੇ ਵਿੱਚ ਜਦੋਂ ਸੈੱਟ 'ਤੇ ਹੁੰਦੇ ਆ, ਉਹ ਬੜੇ ਆਪਦੇ ਕੰਮ ਪ੍ਰਤੀ ਵਫਾਦਾਰ ਕਹੂੰਗਾ ਮੈਂ, ਵਫਾਦਾਰ ਹੁੰਦੇ ਨੇ। ਜਦੋਂ ਕੰਮ ਕੀਤਾ ਉਸ ਤੋਂ ਬਾਅਦ ਆ ਕੇ ਮਤਲਬ ਆਪਦਾ ਰਿਲੈਕਸ ਅੱਖਾਂ ਬੰਦ ਕਰਕੇ ਪਾਠ ਕਰਦੇ ਆ, ਹੈ ਨਾ। ਤੋ ਉਹ ਜ਼ਿਆਦਾ ਸੈੱਟ 'ਤੇ ਕਿਸੇ ਨਾਲ ਗੱਲ ਨਹੀਂ ਕਰਦੇ। ਹਾਂ, ਲੰਚ ਵਗੈਰਾ ਅਸੀਂ ਇਕੱਠੇ ਕਰਦੇ ਹੁੰਦੇ ਸੀਗੇ, ਹੈ ਨਾ, ਅਤੇ ਪਰਨੀਤੀ ਚੋਪੜਾ ਜਾਂ ਜਿੰਨੇ ਵੀ ਕਰਿਊ ਮੈਂਬਰ ਸੀਗੇ, ਸੋ ਸਾਰੇ ਇਮਤਿਆਜ਼ ਅਲੀ ਸਰ ਨਾਲ ਬੜੀ ਵਧੀਆ ਬੌਂਡਿੰਗ ਹੋ ਗਈ ਸੀ। ਫਿਰ ਅਸੀਂ ਪੰਜਾਬੀ ਜੁੱਤੀਆਂ ਉਹਨਾਂ ਨੂੰ, ਕਿਉਂਕਿ ਮੈਂ ਮੁਕਤਸਰ ਤੋਂ ਬਿਲੋਂਗ ਕਰਦਾ ਅਤੇ ਉੱਥੋਂ ਦੀਆਂ ਜੁੱਤੀਆਂ ਬੜੀਆਂ ਮਸ਼ਹੂਰ ਆ, ਅਤੇ ਮੈਨੂੰ ਯਾਦ ਆ ਵੀ ਸਾਰੇ ਕਰੂ ਵਾਸਤੇ ਫਿਰ ਮੈਂ ਜੁੱਤੀਆਂ ਲੈ ਕੇ ਗਿਆ ਅਤੇ ਫਿਰ ਸਾਰਿਆਂ ਨੇ ਬੜਾ ਉਸ ਚੀਜ਼ ਨੂੰ ਪਸੰਦ ਕੀਤਾ। ਸੋ ਇੱਕ ਵੱਖਰੀ ਬੌਂਡਿੰਗ ਉਹਨਾਂ ਦੇ ਨਾਲ ਬਣ ਗਈ ਸੀ। ਹੁਣ ਵੀ ਜੇ ਕਿਤੇ ਮਿਲਦੇ ਆ ਤਾਂ ਮਤਲਬ ਪਛਾਣ ਲੈਂਦੇ ਆ। ਹਾਂਜੀ ਜੀ।
ਬਹੁਤ ਚੰਗੀ ਗੱਲ ਆ। ਤੇ ਨਾਲੇ ਤੁਸੀਂ ਥੋੜ੍ਹੀ ਦੇਰ ਪਹਿਲਾਂ ਕਿਹਾ ਸੀ ਕਿ ਤੁਸੀਂ ਅਖਾੜਾ ਲਾਏ ਲਾਉਂਦੇ ਹੁੰਦੇ ਸੀਗੇ ਜਦੋਂ ਪੰਜਾਬ ਦੇ ਵਿੱਚ ਸੀ, ਤਾਂ ਉਹਦੇ ਬਾਰੇ ਵੀ ਦੱਸੋ ਕਿ ਕਿਵੇਂ ਉਹ ਅਖਾੜਾ ਲਾਉਂਦੇ ਸੀਗੇ, ਕਿ ਲਾਈਕ ਜਿਵੇਂ ਕਨਸਰਟ ਹੁੰਦੇ ਆ ਉਸੇ ਤਰ੍ਹਾਂ ਹੁੰਦਾ ਸੀ?
ਜੀ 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 ਜਿਵੇਂ ਵਿਆਹ ਸ਼ਾਦੀਆਂ 'ਤੇ ਜਿਵੇਂ ਰਾਜਵੀਰ ਜਵੰਦਾ ਭਾਜੀ, ਰਣਜੀਤ ਬਾਵਾ ਜਾਂ ਹੁਣ ਰੰਗਲੇ ਸਰਦਾਰ ਮੇਰੇ ਭਰਾ, ਅਸੀਂ ਇਕੱਠੇ ਹੀ ਗਰੁੱਪ ਜਿਹੇ 'ਚੋਂ ਨਿਕਲੇ ਹਾਂ। ਤਾਂ ਉੱਦਾਂ ਮੇਰੇ ਵੀ ਸ਼ੋਜ਼ ਹੁੰਦੇ ਆ। ਹੁਣ ਵੀ ਰੀਸੈਂਟ ਮੈਂ ਨਵੰਬਰ ਦੇ ਵਿੱਚ, ਗਿਆਰਾਂ ਨਵੰਬਰ ਦੀ ਮੇਰੀ ਫਲਾਈਟ ਆ, ਮੈਂ ਜਾ ਰਿਹਾ ਇੰਡੀਆ। ਸੋ ਮੈਂ ਲੰਬਾ ਸਮਾਂ ਇੰਡੀਆ ਵੀ ਲਾਉਣਾ ਆ ਕਿਉਂਕਿ ਉਦੋਂ ਸਾਡਾ ਸੀਜ਼ਨ ਹੁੰਦਾ, ਮੇਰੇ ਕਾਫੀ ਸ਼ੋਜ਼ ਉੱਥੇ ਬੁੱਕ ਨੇ। ਸੋ ਸੋਲਾਂ ਨਵੰਬਰ ਤੋਂ ਸਾਡੇ ਸ਼ੋਅ ਅੰਮ੍ਰਿਤਸਰ ਤੋਂ ਸਟਾਰਟ ਹੋ ਰਹੇ ਆ ਅਤੇ ਉਹ ਦੋ ਹਜ਼ਾਰ ਬਾਰਾਂ ਤੋਂ ਇਹ ਸਿਲਸਿਲਾ ਸ਼ੁਰੂ ਹੋ ਗਿਆ ਸੀਗਾ। ਦੋ ਹਜ਼ਾਰ ਬਾਰਾਂ ਤੋਂ ਮੈਂ ਪ੍ਰੋਫੈਸ਼ਨਲੀ ਮਤਲਬ ਸਟੇਜਾਂ ਦੇ ਉੱਪਰ ਬੁਕਿੰਗਸ, ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਨੇ ਵਿਆਹ 'ਤੇ ਕਿਸੇ ਦਾ ਮੁੰਡਾ ਵਿਆਹੁਣਾ ਆ ਤਾਂ ਉਹ ਸਾਨੂੰ ਬੁੱਕ ਕਰਦੇ ਆ ਇਸ ਤਰੀਕੇ ਦੇ ਨਾਲ ਜੀ।
ਤੇ ਇੱਥੇ ਕੈਨੇਡਾ ਦੇ ਵਿੱਚ ਵੀ ਤੁਹਾਡੇ ਵੱਲੋਂ ਕਾਫੀ ਮੇਲਿਆਂ ਦੇ ਉੱਤੇ ਸਟੇਜ 'ਤੇ ਰੌਣਕਾਂ ਲਾਈਆਂ ਜਾਂਦੀਆਂ। ਮੈਂ ਰੀਸੈਂਟਲੀ ਤੁਹਾਡੀ ਇੰਸਟਾ 'ਤੇ ਚੈੱਕ ਕਰ ਰਹੀ ਸੀਗੀ ਤਾਂ ਕਾਫੀ ਸਾਰੇ ਤੁਸੀਂ ਇੱਥੇ ਵੀ ਜਿਹੜੇ ਸਟੇਜ ਸੰਭਾਲੇ ਨੇ।
ਜੀ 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 ਡੰਪ ਟਰੱਕ ਮੇਲਾ ਹੋ ਗਿਆ, ਪੰਜਾਬ ਡੇ ਮੇਲਾ ਹੋ ਗਿਆ, ਕੈਨੇਡਾ ਡੇ ਮੇਲਾ ਹੋ ਗਿਆ ਜਾਂ ਨਾਈ ਆਈ ਮੇਲਾ ਨਾਇਗਰਾ ਫਾਲ ਵਾਲਾ। ਸੋ ਇਹ ਸਾਰੇ ਮੇਲਿਆਂ 'ਤੇ ਮਤਲਬ ਗਾਉਣ ਦਾ ਮੌਕਾ ਮਿਲਦਾ, ਚੰਗੇ ਭਾਗ ਹੈ ਜੀ। ਜੀ।
ਤੇ ਨਾਲ ਹੀ ਜੇ ਕਿਸੇ ਹੋਰ ਵੱਡੇ ਕਲਾਕਾਰ ਨੂੰ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਹੋਵੇ ਤਾਂ ਉਹ ਵੀ ਦੱਸ ਸਕਦੇ ਹੋ?
ਕਲਾਕਾਰ ਅਸਲ ਦੇ ਵਿੱਚ ਬੜਾ, ਕਿਉਂਕਿ ਜ- ਮੈਂ ਸਮਝੂਗਾ ਵੀ ਕੈਨੇਡਾ ਦੀ ਧਰਤੀ 'ਤੇ ਆਉਣ ਤੋਂ ਬਾਅਦ ਇਹ ਜਿਹੜਾ, ਕਿਉਂਕਿ ਮੈਂ ਮਿਊਜ਼ਿਕ ਸਿਖਾਉਣ ਦਾ ਕੰਮ ਅਤੇ ਗਾਉਣ ਦਾ ਕੰਮ ਤਾਂ ਮੈਂ ਪਿਛਲੇ ਸੋਲਾਂ ਸਾਲ ਤੋਂ ਸਤਾਰਾਂ ਸਾਲ ਤੋਂ ਕਰ ਰਿਹਾ, ਪਰ ਜਦੋਂ ਕੈਨੇਡਾ ਆਇਆ ਤਾਂ ਕਹਿ ਲਈਏ ਵੀ ਵਰਲਡ ਵਾਈਡ ਹੀ ਹੋ ਗਿਆ ਕੰਮ। ਮੈਨੂੰ ਯੂਕੇ ਤੋਂ ਵੀ ਕਲਾਕਾਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਇੱਥੋਂ ਆਲ ਓਵਰ ਕੈਨੇਡਾ ਜਿੱਥੇ ਜਿੱਥੇ ਵੀ ਪੰਜਾਬੀ ਵਸੇ ਹੋਏ ਨੇ, ਚੰਗੇ ਆਰਟਿਸਟ ਵਸੇ ਹੋਏ ਲਿਖਣ ਵਾਲਿਆਂ ਦੇ, ਹੈ ਨਾ। ਜਿਵੇਂ ਇੱਕ ਉਹ ਰਾਈਟਰ ਸੀਗੇ ਜਿਨ੍ਹਾਂ ਦਾ ਗੀਤ ਆਇਆ ਸੀ ਜੰਮੇ ਨਾਲ ਦੇ, ਉਹ ਰਾਈਟਰ ਦਾ ਫੋਨ ਆਇਆ ਬਾਈ ਜੀ ਦਾ। ਫਿਰ ਗੁਰਸੇਵਕ ਮਾਨ ਹੋਣਾ ਦਾ ਫੋਨ ਆਇਆ, ਹਰਭਜਨ ਮਾਨ ਹੋਣਾ ਦਾ ਫੋਨ ਆਇਆ, ਰੀਸੈਂਟ ਮਲਕੀਤ ਸਿੰਘ ਜੀ ਗੋਲਡਨ ਸਟਾਰ, ਉਹ ਇੱਥੇ ਆਏ, ਉਹਨਾਂ ਨੇ ਬੜਾ ਪਿਆਰ ਦਿੱਤਾ ਅਤੇ ਮਤਲਬ ਉਹਦਾ ਕਰਨ ਔਜਲਾ ਭਾਜਲੀ ਭਾਜੀ ਅਤੇ ਇਹ ਸਾਰੇ ਫਨਕਾਰ ਬੜਾ ਪਿਆਰ ਦਿੰਦੇ, ਬੜਾ ਮਾਣ ਦਿੰਦੇ ਅਤੇ ਮਤਲਬ ਹੱਲਾਸ਼ੇਰੀ ਹੁੰਦੀ ਹੈ ਵੀ ਤੂੰ ਕਾਕਾ ਤੂੰ ਚੰਗਾ ਕੰਮ ਕਰ ਰਿਹਾ, ਇਸ ਪਾਸੇ ਲੱਗਿਆ ਰਹਿ। ਵੀ INSTAGRAM 'ਤੇ ਜਾਂ ਸੋਸ਼ਲ ਮੀਡੀਆ 'ਤੇ ਕਹਿੰਦੇ ਵੀ ਗੰਦਗੀ ਫੈਲਾਉਣ ਵਾਲੇ ਬਹੁਤ ਹੈਗੇ ਆ, ਪਰ ਤੂੰ ਕੋਈ ਅਕਲ ਦੀ ਗੱਲ ਕਰਦਾ, ਕੋਈ ਚੰਗੀ ਗੱਲ ਕਰਦਾ। ਸੋ ਉਹਨਾਂ ਦਾ ਹੌਸਲਾ ਅਫਜ਼ਾਈ, ਮਤਲਬ ਜਦੋਂ ਥਾਪੜਾ ਮਿਲਦਾ ਫਿਰ ਸਾਨੂੰ ਹੋਰ ਇਨਕਰੇਜਮੈਂਟ ਹੁੰਦੀ ਹੈ ਵੀ ਕੰਮ ਕਰੀਏ। ਹਾਂਜੀ।
ਤੇ ਇਹਦੇ ਨਾਲ ਹੀ ਅ, ਜਦੋਂ ਆਪਾਂ ਕੋਈ ਕਿਸੇ ਫੀਲਡ ਦੇ ਵਿੱਚ ਜਾਂਦੇ ਹਾਂ ਤਾਂ ਆਪਣਾ ਕੋਈ ਨਾ ਕੋਈ ਇੰਸਪੀਰੇਸ਼ਨ ਜ਼ਰੂਰ ਹੁੰਦਾ ਹੈ, ਤਾਂ ਤੁਸੀਂ ਕਿਹਨੂੰ ਆਪਣਾ ਇੰਸਪੀਰੇਸ਼ਨ ਮੰਨਦੇ ਸੀ?
ਜਿਹੜੀ ਮੇਰੀ ਸ਼ੈਲੀ ਹੈ, ਮੇਰੀ ਗਾਉਣ ਦਾ ਸਟਾਈਲ ਆ, ਜਾਂ ਮੈਂ ਜਿਹਨੂੰ ਆਪਾਂ ਮੰਨਦੇ ਹੁੰਦੇ ਹਾਂ ਵੀ ਮੈਂ ਇਹਦੇ ਵਰਗਾ ਬਣਨਾ ਚਾਹੁੰਦਾ ਹੈ ਨਾ, ਉਹ ਸਟਾਈਲ ਜਿਵੇਂ ਬੀਰ ਸਿੰਘ ਭਾਜੀ ਹੋ ਗਏ ਜਾਂ ਡਾਕਟਰ ਸਤਿੰਦਰ ਸਰਤਾਜ ਹੋ ਗਏ। ਮੇ ਮੇਰੀ ਸ਼ੈਲੀ ਵੀ ਮੈਨੂੰ ਲੱਗਦਾ ਵੀ ਮੈਂ ਉੱਦਾਂ ਦਾ ਹੀ ਸਾਫ਼ ਸੁਥਰਾ ਹਮੇਸ਼ਾ ਗਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਅੱਗੇ ਵੀ ਗਾਉਣ ਦੀ ਕੋਸ਼ਿਸ਼ ਕਰੂੰਗਾ ਜੀ।
ਤੇ ਜਿੰਨੇ ਦਰਸ਼ਕ ਦੇਖ ਰਹੇ ਨੇ ਉਹ ਕਹਿੰਦੇ ਹੋਣਗੇ ਗੱਲਾਂ ਮਾਰੀ ਜਾਂਦੇ, ਕੁਝ ਸੁਣਾ ਨਹੀਂ ਰਹੇ, ਤਾਂ ਮੈਂ ਚਾਹੂੰਗੀ ਪਰ ਸੁਣੀਏ ਵੀ ਤੁਹਾਡੇ ਤੋਂ ਜ਼ਰੂਰ ਕੋਈ।
ਜੀ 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 ਮੇਰਾ ਗੀਤ ਆਇਆ ਸੀ ਇੱਕ, ਪਾਣੀ ਦੀਆਂ ਸੋਹਣਿਆਂ ਜੋ ਛੱਲਾਂ ਹੋਣੇ ਜਾਂਦੀਆਂ, ਕਰਨਜੀਤ ਕੋਮਲ ਬਾਈ ਦੀ ਇੱਕ ਕਿਤਾਬ ਆਈ ਸੀ ਬਰਕਤ, ਉਹ ਵੀਰ ਦਾ ਲਿਖਿਆ ਹੋਇਆ ਗੀਤ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦਾ ਜੀ। ਪਾਣੀ ਦੀਆਂ ਸੋਹਣਿਆ ਜੋ ਛੱਲਾਂ ਹੋ ਨੇ ਜਾਂਦੀਆਂ, ਵੇ ਮੈਥੋਂ ਇੰਜ ਤੇਰੀਆਂ ਵੇ ਗੱਲਾਂ ਹੋ ਨੇ ਜਾਂਦੀਆਂ। ਵੇ ਤੂੰ ਨਾ ਦਿਸੇ ਬੁੱਲੀਆਂ ਤੇ ਚੁੱਪ ਛਾ ਜਾਂਦੀ ਏ, ਵੇ ਸੱਚੀ ਮੇਰੇ ਨੈਣਾਂ ਨੂੰ ਤਾਂ ਮੌਤ ਆ ਜਾਂਦੀ ਏ। ਤੇਰੇ ਬਿਨਾਂ ਐਨੀਆਂ, ਵੇ ਤੇਰੇ ਬਿਨਾਂ ਐਨੀਆਂ ਇਕੱਲਾ ਹੋ ਨੇ ਜਾਂਦੀਆਂ। ਪਾਣੀ ਦੀਆਂ ਸੋਹਣਿਆ ਜੋ ਛੱਲਾਂ ਹੋ ਨੇ ਜਾਂਦੀਆਂ।
ਕਿਆ ਬਾਤ ਹੈ, ਬਹੁਤ ਵਧੀਆ ਆਵਾਜ਼, ਬੜਾ ਵਧੀਆ ਤੁਸੀਂ ਹਾਰਮੋਨੀਅਮ ਵਜਾਉਂਦੇ ਹੋ, ਬੜਾ ਸਕੂਨ ਮਿਲਦਾ ਆਵਾਜ਼ ਸੁਣ ਕੇ।
ਬਿਲਕੁਲ, ਸੰਗੀਤ ਹੈ ਹੀ ਸਕੂਨ ਵਾਲੀ ਚੀਜ਼ ਹੈ, ਜਿਹੜੀ ਅੱਜ ਕੱਲ੍ਹ ਭੱਜ ਨੱਸ ਵ- ਵੜੀ ਹੋਈ ਹੈ ਸਾਡੀ, ਅਸੀਂ ਸੰਗੀਤ 'ਚੋਂ ਵੀ ਕਾਹਲ ਭਾਲਦੇ ਹਾਂ, ਕਾਹਲ ਕਰਦੇ ਹਾਂ, ਹੈ ਨਾ। ਸੋ ਇਹ ਤਾਂ ਸਕੂਨ ਵਾਲੀ ਚੀਜ਼ ਹੈ, ਸਕੂਨ ਲੈਣ ਵਾਲੀ ਚੀਜ਼ ਹੈ ਜੀ।
ਤੇ ਉੱਥੇ ਗਿਟਾਰ ਵੀ ਪਿਆ ਦੇਖਦੇ ਹਾਂ, ਤਾਂ ਤੁਸੀਂ ਗਿਟਾਰ ਤੇ ਹਾਰਮੋਨੀਅਮ ਵੀ ਕਿੱਥੋਂ ਸਿੱਖਿਆ ਹੈ?
ਇਹ ਹਾਰਮੋਨੀਅਮ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਦੋ ਹਜ਼ਾਰ ਨੌ ਦੇ ਵਿੱਚ ਸਿੱਖਣਾ ਸ਼ੁਰੂ ਕਰਤਾ ਸੀ। ਮੇਰੇ ਉਸਤਾਦ ਉਸਤਾਦ ਜਤਿੰਦਰ ਸਿੰਘ ਵਿੱਕੀ ਜੀ, ਅਤੇ ਤਿੰਨ ਸਾਲ ਮੈਂ ਉਹਨਾਂ ਤੋਂ ਜਿਹੜਾ ਗੁਰਮਤਿ ਸੰਗੀਤ ਦਾ ਕੋਰਸ ਕੀਤਾ। ਫਿਰ ਉਸ ਤੋਂ ਬਾਅਦ ਮੈਂ ਕਲਾਸੀਕਲ, ਜਿਹੜਾ ਪਿਓਰ ਕਲਾਸੀਕਲ ਹੁੰਦਾ ਆ, ਉਹ ਮੈਂ ਸ਼੍ਰੀ ਵਿਨੋਦ ਖੁਰਾਣਾ ਜੀ ਮੇਰੇ ਉਸਤਾਦ ਜੀ, ਉਹਨਾਂ ਤੋਂ ਸਿੱਖਿਆ। ਸੋ ਇਹ ਦੋ ਉਸਤਾਦਾਂ ਤੋਂ ਜਿਨ੍ਹਾਂ ਤੋਂ ਮੈਂ ਕਲਾਸੀਕਲ ਦੀ ਵੋਕਲ ਦੀ ਟ੍ਰੇਨਿੰਗ ਲਈ। ਤੋ ਮੇਰੇ ਜਿਹੜੇ ਗਿਟਾਰ ਦੇ ਉਸਤਾਦ ਹੈਗੇ ਸੀਗੇ ਉਹ ਜਿਪਸੀ ਸਰ ਫਰੀਦਕੋਟ ਤੋਂ, ਜੇ ਪੀ ਸਰ ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਕਹਿੰਦੇ ਹਾਂ, ਸੋ ਉਹਨਾਂ ਤੋਂ ਮੈਂ ਟ੍ਰੇਨਿੰਗ ਲਈ। ਹਜੇ ਵੀ ਰਿਆਜ਼ ਚੱਲਦਾ ਜੀ, ਹਜੇ ਸਿੱਖ ਰਹੇ ਹਾਂ। ਹਾਂਜੀ ਜੀ।
ਤੇ ਸਿੱਖਣਾ ਤਾਂ ਬਿਲਕੁਲ, ਚਾਹੇ ਜਿੰਨੀ ਮਰਜ਼ੀ ਵੱਡੀ ਉਮਰ ਹੋ ਜਾਵੇ, ਬੰਦਾ ਸਿੱਖਦਾ ਹੀ ਰਹਿੰਦਾ ਆ।
ਤੇ ਨਾਲੇ ਗੱਲ ਕਰੀਏ, ਤੁਹਾਡੀ ਇੱਥੇ ਬਰੈਂਪਟਨ ਦੇ ਵਿੱਚ ਵੀ ਅਕੈਡਮੀ ਹੈਗੀ ਹੈ, ਤੇ ਉਹਦੇ ਬਾਰੇ ਵੀ ਦੱਸੋ, ਜੇ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ, ਸਿੱਖਣਾ ਹੋਵੇ ਤਾਂ ਕਿਵੇਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਆ?
ਵੈਸੇ ਮੈਂ ਨੰਬਰ ਤੁਹਾਨੂੰ ਸ਼ੇਅਰ ਤੁਸੀਂ ਕਰ ਦਿਓ, ਅਤੇ ਪ੍ਰਿੰਸ ਮਿਊਜ਼ਿਕ ਅਕੈਡਮੀ ਤੁਸੀਂ ਜੇ ਗੂਗਲ 'ਤੇ ਸਰਚ ਕਰਦੇ ਹੋ ਤਾਂ ਉੱਥੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਬਾਕੀ ਇੱਥੇ ਸੰਗੀਤ ਨਾਲ ਜੁੜੇ, ਜਦੋਂ ਮੈਂ ਇੱਥੇ ਆ ਕੇ ਅਕੈਡਮੀ ਖੋਲ੍ਹੀ ਤਾਂ ਮੈਨੂੰ ਲੱਗਿਆ ਵੀ ਪੰਜਾਬੀਆਂ ਦੀ ਭਰਪੂਰ ਮਾਤਰਾ ਜਿਹੜੇ ਸੰਗੀਤ ਨਾਲ ਜੁੜਨਾ ਚਾਹੁੰਦੇ ਆ, ਸੱਚੀ ਜੁੜਨਾ ਚਾਹੁੰਦੇ ਆ ਅਤੇ ਸਿੱਖਣਾ ਚਾਹੁੰਦੇ ਆ। ਤੁਸੀਂ ਮੰਨੋਗੇ ਵੀ ਕੁਛ ਕੁ ਬੱਚੇ ਇਹੋ ਜਿਹੇ ਆ, ਟਰੱਕ ਡਰਾਈਵਰ ਨੇ, ਟਰੱਕਾਂ ਦੇ ਵਿੱਚ ਹਾਰਮੋਨੀਅਮ ਰੱਖੇ ਹੋਏ ਆ, ਅਤੇ ਜਦੋਂ ਉਹਨਾਂ ਦੀ ਕਲਾਸ ਦਾ ਟਾਈਮ ਹੁੰਦਾ, ਸਪੋਜ਼ ਵਨ ਟੂ ਟੂ ਉਹਨਾਂ ਦੀ ਕਲਾਸ ਹੈ, ਤਾਂ ਉਹਨਾਂ ਨੇ ਕਿਸੇ ਯਾਰਡ ਦੇ ਵਿੱਚ ਲਾ ਕੇ ਆਪਣੀ ਕਲਾਸ ਲੈਣੀ ਹੈ। ਸੋ ਇਸ ਇੰਨੀ ਡੈਡੀਕੇਸ਼ਨ ਮੈਂ ਸਮਝਦਾ ਵੀ ਹਰੇਕ ਇਨਸਾਨ ਦੇ ਵਿੱਚ, ਹਰੇਕ ਸਿੱਖਿਆਰਥੀ ਦੇ ਵਿੱਚ ਹੋਣੀ ਚਾਹੀਦੀ ਹੈ। ਅਤੇ ਬਾਕੀ ਨੰਬਰ ਤੁਹਾਨੂੰ ਮੈਂ ਸਕਰੀਨ 'ਤੇ ਤੁਸੀਂ ਸ਼ੇਅਰ ਕਰ ਦਿਓ, ਸੋ ਉਸ ਨੰਬਰ ਤੋਂ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ। ਵਨ ਔਨ ਵਨ ਕਲਾਸ ਹੁੰਦੀ ਹੈ। ਤੋ ਜੀ
ਤੇ ਇਹਨਾਂ ਲਈ ਗੱਲ ਕਰੀਏ ਕਿ ਤੁਹਾਡੇ ਅੱਗੇ ਫਿਊਚਰ ਪਲਾਨਸ ਕੀ ਨੇ, ਕਿ ਤੁਹਾਡੇ ਅੱਗੇ ਹੋਰ ਮਿਊਜ਼ਿਕ ਦੇ ਵਿੱਚ ਤੁਸੀਂ ਗਾਣੇ ਕੱਢੋਗੇ ਜਾਂ ਕਿਸ ਤਰ੍ਹਾਂ ਨਾਲ ਕੀ ਕਰਨਾ ਅੱਗੇ?
ਜੋ ਹੁਣ ਲਾਈਨ ਅਪ ਹੈਗੇ ਆ ਪ੍ਰੋਜੈਕਟਸ, ਉਹ ਹੈਗੇ ਆ ਵੀ ਇੱਕ ਮਹਾਰਾਜਾ ਦਲੀਪ ਸਿੰਘ ਦੇ ਉੱਪਰ ਇੱਕ ਗੀਤ ਕਰ ਰਹੇ ਆ, ਅਰਸ਼ ਸਿੰਘ ਨਾਇਗਰਾ ਫਾਲ ਤੋਂ ਹੈ ਮੁੰਡਾ ਸਿੱਧੂ, ਉਹਦਾ ਲਿਖਿਆ ਹੋਇਆ ਗੀਤ ਹੈ ਅਤੇ ਗੁਰਮੋਹ ਬਾਈ ਨੇ ਉਹਦਾ ਮਿਊਜ਼ਿਕ ਕੀਤਾ। ਬਹੁਤ ਕਮਾਲ ਦਾ ਜਿਹੜਾ ਗੀਤ ਬਣਨ ਵਾਲਾ ਹੈ, ਮਤਲਬ ਉਹਦੀ ਵੀਡੀਓ ਹਜੇ ਕਰਨੀ ਆ ਅਸੀਂ। ਸੋ ਇੱਕ ਬਾਈ ਜਗਦੀਪ ਸਿੰਘ ਫਰੀਦਕੋਟ ਦਾ ਲਿਖਿਆ ਹੋਇਆ ਗੀਤ ਹੈ ਪੰਜਾਬ ਪੰਜਾਬ ਦੀ ਬੋਲੀ, ਉਹ ਰਿਕਾਰਡ ਹੋ ਚੁੱਕਿਆ ਗੀਤ, ਹੁਣ ਪੰਜਾਬ ਜਾ ਕੇ ਬਸ ਇਹੀ ਕੰਮ ਕਰਨਾ ਜੀ। ਸੋ ਹੋਰ ਬੜੇ ਸੋਹਣੇ ਰੋਮਾਂਟਿਕ ਗੀਤ, ਇੱਕ ਕਿਉਂਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਹੋਣਾ, ਤਾਂ ਇੱਕ ਦੋ ਗੀਤ ਉੱਦਾਂ ਦੇ ਲਗਭਗ ਚਾਰ ਪੰਜ, ਇੱਕ ਈ ਪੀ ਪ੍ਰੋਪਰ ਅਸੀਂ ਛੱਡਣੀ ਹੁਣ ਜਾ ਕੇ ਜੀ। ਜੀ
ਤੇ Diljit Dosanjh ਜਾਂ ਫਿਰ ਕਰਨ ਔਜਲਾ ਜਾਂ ਫਿਰ ਹੋਰ ਵੀ ਬੜੇ ਸਾਰੇ ਆਰਟਿਸਟ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਤੁਹਾਨੂੰ ਸਭ ਤੋਂ ਵਧੀਆ ਕਿਹਦੇ ਗਾਣੇ ਸੁਣਨ ਨੂੰ ਵਧੀਆ ਲੱਗਦੇ?
ਜੇ ਮੈਂ ਮਤਲਬ ਜਿਵੇਂ ਮੈਂ ਮਿਊਜ਼ਿਕ ਦੇ ਨਾਲ ਜੁੜਿਆ ਹੋਇਆ, ਮੈਨੂੰ ਵੋਕਲਸ ਦੀ ਮੈਂ ਗੱਲ ਕਰਾਂ ਤਾਂ ਮੈਨੂੰ ਸਭ ਤੋਂ ਵਧੀਆ ਵੋਕਲਸ ਇਸ ਟਾਈਮ 'ਤੇ ਸਤਿੰਦਰ ਸਰਤਾਜ ਹੋਣਾ ਦੀ ਲੱਗਦੀ ਹੈ। ਅਤੇ ਬਟ ਮੈਂ ਸਟੇਜ ਜਿਹੜੀ ਸਟੇਜ ਸ਼ੋਅ ਜਿਵੇਂ Diljit Dosanjh, ਕਰਨ ਔਜਲਾ, ਇਹਨਾਂ ਦੇ ਲਾਈਕ ਉੱਦਾਂ ਦੇ ਵੱਡੇ ਵੱਡੇ ਕੰਸਰਟ ਉੱਦਾਂ ਦੇ ਚੰਗੇ ਲੱਗਦੇ ਆ। ਹਾਂਜੀ
ਅੱਛਾ ਭਾਜੀ, ਜਿਵੇਂ ਹੁਣ ਕੈਨੇਡਾ ਦੇ ਵਿੱਚ ਤਾਂ ਜਿਹੜਾ ਵਿਆਹਾਂ ਦਾ ਸੀਜ਼ਨ ਸੀਗਾ ਉਹ ਚਲਾ ਚੁੱਕਿਆ ਹੈ, ਕਿਉਂਕਿ ਹੁਣ ਵਿੰਟਰ ਆਉਣ ਵਾਲੀ ਆ, ਤੇ ਇੰਡੀਆ ਦੇ ਵਿੱਚ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਤਿਉਹਾਰ ਵੀ ਆ ਰਹੇ ਨੇ, ਤਾਂ ਉੱਥੇ ਜੇ ਕਿਸੇ ਨੇ ਬੁਕਿੰਗ ਕਰਵਾਉਣੀ ਹੋਵੇ ਤੁਹਾਡੇ ਤੋਂ ਤਾਂ ਉਹ ਕਿਵੇਂ ਕੰਟੈਕਟ ਕਰਨੀ ਆ?
ਹਾਂਜੀ, ਸਾਡੇ ਨਾਲ ਕੰਟੈਕਟ ਕਰ ਸਕਦੇ ਆ, ਸੋਸ਼ਲ ਮੀਡੀਆ ਦੇ ਜ਼ਰੀਏ ਵੀ ਕੰਟੈਕਟ ਕਰ ਸਕਦੇ ਆ, ਕਿਉਂਕਿ ਅਸੀਂ ਨਵੰਬਰ ਤੋਂ ਲੈ ਕੇ ਅਪ੍ਰੈਲ ਤੱਕ ਮੈਂ ਉੱਥੇ ਹੀ ਹੁੰਦਾ ਅਤੇ ਉੱਥੋਂ ਦੀ ਆਡੀਅੰਸ, ਜਿਹੜੇ ਸਰੋਤੇ ਸਾਨੂੰ ਪਿਆਰ ਕਰਦੇ ਆ, ਤਾਂ ਉਹਨਾਂ ਨਾਲ ਵੀ ਜੁੜਨਾ ਜ਼ਰੂਰੀ ਹੁੰਦਾ। ਸੋ ਉੱਥੋਂ ਹੀ ਜਿਹੜੀ ਸਾਰੀ ਗੱਲਬਾਤ ਬਣੀ ਹੈ ਤਾਂ ਇੱਥੇ ਤੱਕ ਪਹੁੰਚੇ ਹਾਂ। ਤਾਂ ਹਾਂਜੀ, ਮੈਂ ਚਾਰ ਪੰਜ ਮਹੀਨੇ ਹੁਣ ਉੱਥੇ ਹਾਂ ਅਤੇ ਉੱਥੇ ਪ੍ਰੋਪਰ ਸਾਡੀਆਂ ਬੁਕਿੰਗਸ ਹੈਗੀਆਂ ਨੇ, ਜੇ ਕਿਸੇ ਨੇ ਬੁਕਿੰਗਸ ਕਰਾਉਣੀਆਂ ਹੈਗੀਆਂ ਅੱਗੇ ਵੀ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ।
ਮਤਲਬ ਆਲਰੇਡੀ ਬੁਕਿੰਗ ਸਟਾਰਟ ਹੋ ਗਈਆਂ ਨੇ?
ਹਾਂਜੀ ਹਾਂਜੀ, ਆਲਰੇਡੀ ਨਵੰਬਰ ਤੋਂ ਮੈਂ ਗਿਆਰਾਂ ਦੀ ਫਲਾਈਟ ਹੈ ਅਤੇ ਸੋਲਾਂ ਨਵੰਬਰ ਨੂੰ ਸਾਡਾ ਅੰਮ੍ਰਿਤਸਰ ਤੋਂ ਪ੍ਰੋਗਰਾਮ ਸ਼ੁਰੂ ਹੈ ਜੀ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਤੁਹਾਡੇ ਕੋਲ ਅਕੈਡਮੀ ਦੇ ਵਿੱਚ ਬਹੁਤ ਸਾਰੇ ਬੱਚੇ ਆਉਂਦੇ ਨੇ, ਹੋਰ ਕੰਟਰੀਜ਼ ਤੋਂ ਵੀ ਆਉਂਦੇ ਨੇ, ਤੇ ਕੁੜੀਆਂ ਮੈਂ ਪੁੱਛਣਾ ਜ਼ਰੂਰ ਚਾਹੂੰਗੀ, ਕੁੜੀਆਂ ਕਿੰਨਾ ਕੁ ਇੰਟਰਸਟ ਰੱਖਦੀਆਂ ਨੇ ਮਿਊਜ਼ਿਕ ਦੇ ਵਿੱਚ?
ਕੁੜੀਆਂ ਜੇ ਆਪਾਂ ਪਰਸੈਂਟੇਜ ਦੀ ਗੱਲ ਕਰੀਏ ਤਾਂ ਸੌ ਦੇ ਵਿੱਚੋਂ ਪੱਚੀ ਪਰਸੈਂਟ ਲੜਕੀਆਂ ਵੀ ਇੰਟਰਸਟ ਇਸ ਪਾਸੇ ਲੈ ਰਹੀਆਂ ਨੇ, ਹੈ ਨਾ। ਕਿਉਂਕਿ ਜਦੋਂ ਤੁਸੀਂ ਪੰਜਾਬ 'ਚ ਥੋੜ੍ਹਾ ਜਿਹਾ ਸਾਨੂੰ ਐਂ ਹੁੰਦਾ, ਸਾਡੇ ਮਤਲਬ ਜਿਹੜੇ ਪਿੰਡਾਂ ਦੇ ਵਿੱਚ ਸਪੈਸ਼ਲੀ ਜਵਾਕ ਬੈਠੇ ਨੇ, ਉਹਨਾਂ ਕੋਲ ਕੋਈ ਸੋਰਸਸ ਹੈ ਨਹੀਂ ਗੇ ਅਤੇ ਉਹ ਕਿਤੇ ਦੂਰ ਜਾ ਕੇ, ਕਿਉਂਕਿ ਅਕੈਡਮੀਜ਼ ਮੇਨਲੀ ਆਪਾਂ ਕਹਿ ਲਈਏ ਵੀ ਸ਼ਹਿਰਾਂ ਦੇ ਵਿੱਚ ਹੁੰਦੀਆਂ ਨੇ। ਇੱਕ ਵਾਰੀ ਬੱਚਾ ਜੇ ਸਕੂਲੋਂ ਕਾਲਜੋਂ ਘਰੇ ਵੜ ਗਿਆ ਤਾਂ ਪੇਰੈਂਟਸ ਕਹਿੰਦੇ ਵੀ ਨਹੀਂ ਕੋਈ ਨਹੀਂ, ਹੁਣ ਘਰੇ ਬੈਠੀ ਰਹਿ। ਸੋ ਇੱਥੇ ਆ ਕੇ ਸਪੈਸ਼ਲੀ ਥੋੜ੍ਹਾ ਜਿਹਾ ਉੱਦਾਂ ਖੁੱਲ੍ਹ ਮਿਲ ਜਾਂਦੀ ਬੱਚਿਆਂ ਨੂੰ, ਮਤਲਬ ਉਹ ਕੁਛ ਵੀ ਕਰ ਸਕਦੇ, ਕੋਈ ਦਿਨ ਰਾਤ ਦਾ ਇੱਥੇ ਫਰਕ ਨਹੀਂ ਹੈ, ਠੀਕ ਹੈ। ਤੋ ਕੁੜੀਆਂ ਦਾ ਇੰਟਰਸਟ ਮੈਂ ਇੱਥੇ ਵੀ ਦੇਖਿਆ ਵੀ ਚੰਗਾ ਇੰਟਰਸਟ ਹੈ। ਜਿਵੇਂ ਮੈਂ ਕਿਹਾ ਵੀ ਸੌ ਦੇ ਵਿੱਚੋਂ ਜੇ ਪਝੱਤਰ ਪਰਸੈਂਟ ਮੁੰਡੇ ਨੇ ਤਾਂ ਪੱਚੀ ਪੱਚੀ ਤੀਹ ਪਰਸੈਂਟ ਲਗਭਗ ਕੁੜੀਆਂ ਵੀ ਇੱਥੇ ਇੰਟਰਸਟ ਲੈ ਰਹੀਆਂ ਨੇ, ਸਿੱਖ ਰਹੀਆਂ ਨੇ ਜੀ।
ਤੇ ਇੱਥੇ ਕੈਨੇਡੀਅਨ ਬੋਰਨ ਜਿਹੜੇ ਬੱਚੇ ਨੇ ਪੰਜਾਬੀ, ਕੀ ਉਹ ਪੰਜਾਬੀ ਗਾਣੇ ਉਹਨਾਂ ਨੂੰ ਵਧੀਆ ਲੱਗਦੇ ਨੇ ਸਿੱਖਣੇ ਜਾਂ ਫਿਰ ਪੰਜਾਬੀ ਮਿਊਜ਼ਿਕ ਬਾਰੇ ਉਹਨਾਂ ਨੂੰ ਨੌਲੇਜ ਇਕੱਠੀ ਕਰਨੀ ਵਧੀਆ ਲੱਗਦਾ ਹੈ?
ਮੇਰੇ ਕੋਲੇ ਇੱਕ ਪਰਸ਼ੂ ਨਾਂ ਦਾ ਮੁੰਡਾ ਆ, ਇੱਕ ਗਗਨ ਸੈਣੀ, ਉਹ ਇੱਥੋਂ ਦੇ ਹੈ, ਉੱਦਾਂ ਪਿੱਛੋਂ ਦੇ ਮਾਪੇ ਜਲੰਧਰ ਤੋਂ ਨੇ, ਪਰ ਉਹ ਬੱਚੇ ਕੀ ਆ ਵੀ ਇੱਥੋਂ ਦੇ ਬੋਰਨ ਨੇ। ਤਾਂ ਤੁਸੀਂ ਵੇਖੋ ਵੀ ਉਹਨਾਂ ਦੇ ਵਿੱਚ ਪੰਜਾਬੀ ਨੂੰ ਲੈ ਕੇ, ਪੰਜਾਬੀ ਗਾਣਿਆਂ ਨੂੰ ਲੈ ਕੇ ਕਿੰਨਾ ਕਰੇਜ਼ ਆ। ਉਹ ਬਿੰਦਰਖੀਆ ਸਾਹਿਬ ਦੇ, ਜੈਜ਼ੀ ਬੀ ਦੇ, ਸਰਦੂਲ ਸਿਕੰਦਰ ਦੇ ਜਿਹੜੇ ਗਾਣੇ ਮੈਂ ਵੀ ਨਹੀਂ ਕਈ ਵਾਰੀ ਸੁਣੇ ਹੁੰਦੇ, ਇੱਦਾਂ ਇੱਦਾਂ ਦੇ ਗਾਣੇ, ਅਤੇ ਉਹਨਾਂ ਦੇ ਵਿੱਚ ਟਿਪੀਕਲ ਪੰਜਾਬੀ ਇੱਕ ਗਾਣਾ ਆ, ਅਤਰ ਫਲੇਲਾਂ ਦਾ ਤੂੰ ਫੰਬਾ ਹੈ ਲਗਾਇਆ ਨਹੀਂ। ਫੰਬਾ ਫੰਬਾ ਸ਼ਬਦ ਜਿਹੜਾ ਆ ਬਹੁਤ ਮਤਲਬ ਰੇਅਰ ਯੂਜ਼ ਕਰਦੇ ਹਾਂ ਆਪਾਂ, ਤਾਂ ਉਹ ਬੱਚੇ ਉਹ ਉਹ ਜਿਹੜਾ ਯੂਜ਼ ਕਰਦੇ ਨੇ, ਮਤਲਬ ਉਹ ਇੰਨਾ ਇੰਸਪਾਇਰ ਨੇ ਆਪਣੇ ਮਿਊਜ਼ਿਕ ਤੋਂ, ਪੰਜਾਬੀ ਮਿਊਜ਼ਿਕ ਤੋਂ। ਤਾਂ ਮਤਲਬ ਓਬਵੀਅਸਲੀ ਉਹ ਇੱਥੋਂ ਦੇ ਇੰਗਲਿਸ਼ ਮਿਊਜ਼ਿਕ ਨੂੰ ਵੀ ਸੁਣਦੇ ਨੇ, ਹਿਪ ਹੋਪ ਸੁਣਦੇ ਨੇ, ਹੈ ਨਾ, ਤਾਂ ਉੱਦਾਂ ਦਾ ਮਿਊਜ਼ਿਕ ਵੀ ਲਾਈਕ ਕਰਦੇ ਆ, ਪਰ ਉਹ ਪੰਜਾਬੀ ਮਿਊਜ਼ਿਕ ਨੂੰ ਕਿਉਂਕਿ ਉਹਨਾਂ ਦੇ ਪੇਰੈਂਟਸ ਉੱਥੋਂ ਨੇ, ਉਹ ਮਿਊਜ਼ਿਕ ਨਹੀਂ ਛੱਡ ਸਕਦੇ। ਅਤੇ ਉਹ ਮਿਊਜ਼ਿਕ ਮਤਲਬ ਬਹੁਤ ਗਾਉਂਦੇ ਨੇ, ਮਤਲਬ ਇੱਕ ਸੁਣਨਾ ਹੁੰਦਾ, ਇੱਕ ਗਾਉਣਾ ਹੁੰਦਾ, ਭਾਵੇਂ ਐਕਸੈਂਟ ਉਹਨਾਂ ਦਾ ਪ੍ਰੋਪਰ ਉਵੇਂ ਨਹੀਂ ਆਉਂਦਾ, ਪਰ ਉਹ ਕੋਸ਼ਿਸ਼ ਉਹਨਾਂ ਦੀ ਪੂਰੀ ਹੁੰਦੀ ਹੈ ਜੀ।
ਤੇ ਕਈ ਵਾਰੀ ਨਾ ਸੁਣਨ ਨੂੰ ਮਿਲਦਾ ਕਿ ਹੇਟ ਵੀ ਬਹੁਤ ਜ਼ਿਆਦਾ ਫੈਲ ਜਾਂਦੀ ਆ, ਜਿਵੇਂ ਕਿਸੇ ਵੀ ਕੰਮ ਦੇ ਵਿੱਚ ਆ ਲੱਤਾਂ ਖਿੱਚਣ ਵਾਲੇ ਹੁੰਦੇ ਨੇ, ਤਾਂ ਕੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਦਾਂ ਦਾ ਕੁਛ ਹੈਗਾ? ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਿਲਾਂ ਤਾਂ ਦੇਖੋ ਜੀ, ਹੁਣ ਜ ਜਿਹੜੇ ਲੈਵਲ 'ਤੇ ਆਪਾਂ ਜ- ਜਦੋਂ ਦੇ ਲੱਗੇ ਹੋਏ ਹਾਂ, ਉਸ ਜੇ ਆਪਾਂ ਨੂੰ ਸੋਚੀਏ ਤਾਂ ਵੀ ਮੋਟਾ ਮੋਟਾ ਜਿਹਾ ਹਿਸਾਬ ਲਾਈਏ ਵੀ ਸਾਨੂੰ ਜਿਸ ਲੈਵਲ 'ਤੇ ਹੋਣਾ ਚਾਹੀਦਾ, ਤਾਂ ਅਸਲ ਦੇ ਵਿੱਚ ਕੁਛ ਕੁ ਦੋ ਤਿੰਨ ਘਰਾਣੇ ਨੇ, ਜਾਂ ਕਹਿ ਲਈਏ ਵੀ ਦੋ ਤਿੰਨ ਸਿੰਗਰਸ ਨੇ, ਜਾਂ ਉਹੀ ਐਕਟਰ ਨੇ, ਉਹੀ ਸਿੰਗਰਸ ਨੇ, ਉਹਨਾਂ ਦਾ ਜਿਹੜਾ ਇੰਡਸਟਰੀ 'ਤੇ ਪੂਰਾ ਕਾਬਜ਼ ਹੈ, ਕਬਜ਼ਾ ਹੈ। ਤਾਂ ਨਵੇਂ ਸਿੰਗਰਸ ਨੂੰ ਓਪਰਚੁਨਿਟੀਜ਼ ਉਸ ਤਰੀਕੇ ਦੇ ਨਾਲ ਨਹੀਂ ਮਿ- ਮਿਲਦੀਆਂ ਨਾ। ਤਾਂ ਤੁਸੀਂ ਦੇਖੋ ਵੀ ਇੰਡਸਟਰੀ ਦੇ ਵਿੱਚ ਇਹ ਹੈ ਵੀ ਜਿਹੜਾ ਸਿੰਗਰ ਹੈ ਉਹਨੂੰ ਹੀ ਐਕਟਰ ਬਣਾ ਦਿੱਤਾ ਜਾਂਦਾ, ਕਿਉਂਕਿ ਸਾਰੇ ਜੇ ਪੰਜ ਛੇ ਗੀਤ ਆ ਤਾਂ ਗੀਤ ਵੀ ਉਹ ਗਾਊਗਾ, ਉਹਦੇ ਨਾਲ ਆਡੀਅੰਸ ਜਿਹੜੀ ਅੰਗੇਜ ਹੈਗੀ ਆ ਆਲਰੇਡੀ, ਤਾਂ ਉਹ ਸਾਰਾ ਪ੍ਰੋਪਰ ਫਾਇਦਾ ਸੋਚ ਕੇ ਉਸ ਤਰੀਕੇ ਨਾਲ ਲੈ ਕੇ ਜਾਂਦਾ, ਇਹ ਜਿਹਦੇ ਕਰਕੇ ਵੀ ਅਸੀਂ ਕਹਿ ਸਕਦੇ ਹਾਂ ਵੀ ਨਵੇਂ ਸਿੰਗਰਸ ਨੂੰ ਮੌਕਾ ਨਹੀਂ ਮਿਲਦਾ। ਹਾਂ, ਪਰ ਹੈਣ ਵਿਰਲੇ ਨਾ ਹੀ ਘਣੇ ਫੈਲ ਫਕਰ ਸੰਸਾਰ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ। ਸੋ ਇੱਥੇ ਆ ਕੇ ਮੇਰਾ ਪਰਸਨਲੀ ਜਿਹੜਾ ਐਕਸਪੀਰੀਅੰਸ ਰਿਹਾ, ਮੈਨੂੰ ਬੜੇ ਵਧੀਆ ਮਤਲਬ ਲੋਕ ਮਿਲੇ ਜਿਨ੍ਹਾਂ ਨੇ ਹੱਲਾਸ਼ੇਰੀ ਦਿੱਤੀ, ਜਿਨ੍ਹਾਂ ਨੇ ਪ੍ਰਮੋਟ ਕੀਤਾ, ਮੇਰੇ ਕੰਮ ਨੂੰ ਪ੍ਰਮੋਟ ਕੀਤਾ। ਅਤੇ ਇੱਕ ਮੈਨੂੰ ਯਾਦ ਆ ਬਾਈ ਦੀ, ਮੈਂ ਉਦੋਂ ਡਰਾਈਵਿੰਗ ਕਲਾਸਿਸ ਲੈਂਦਾ ਸੀਗਾ ਹਰਪ੍ਰੀਤ ਬਾਈ ਤੋਂ, ਅਤੇ ਉਹ ਕਹਿੰਦੇ ਵੀ ਮੇ- ਮੇਰੇ ਕੋਲ ਉਦੋਂ ਹਜੇ ਮੈਂ ਨਵਾਂ ਨਵਾਂ ਹੀ ਆਇਆ ਸੀ, ਮੈਨੂੰ ਦੋ ਚਾਰ ਦਿਨ ਹੋਏ।
ਮੈਂ ਕਿਹਾ ਜੀ ਮੈਂ ਮਿਊਜ਼ਿਕ ਦੇ ਵਿੱਚ ਅੱਗੇ ਜਾਣਾ ਚਾਹੁੰਦਾ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲੱਗੇ ਰਹੋ। ਇੱਥੇ ਆਏ ਆ ਵੀ ਜਿਹਦਾ ਜਿਹਦੇ ਕੋਲੇ ਆਰਟ ਹੈ, ਜਿਹਦੇ ਕੋਲੇ ਕਲਾ ਆ, ਉਹਦੇ ਕੋਲੇ ਕੰਮ ਜੇ ਹੁਣ ਨਹੀਂ ਹੈਗਾ ਇਸ ਟਾਈਮ 'ਤੇ, ਇੱਕ ਟਾਈਮ 'ਤੇ ਇੰਨਾ ਕੰਮ ਆਉਂਦਾ ਵੀ ਤੁਸੀਂ ਕੰਮ ਤੋਂ ਅੱਕ ਜਾਂਦੇ ਹੋ। ਅਤੇ ਮੇਰੇ ਨਾਲ ਸੱਚੀ ਇੱਦਾਂ ਵਾਪਰੀ ਕਿ ਸਟੂਡੈਂਟਸ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਇੱਥੇ ਜਿਵੇਂ ਲੋਕ ਮਤਲਬ ਅੱਕੇ ਬੈਠੇ ਹੁੰਦੇ ਵੀ ਕਦੋਂ ਕੋਈ ਸਾਨੂੰ ਮਿਊਜ਼ਿਕ ਸਿਖਾਉਣ ਵਾਲਾ ਆਊਗਾ ਅਤੇ ਅਸੀਂ ਉਹਦੇ 'ਤੇ ਟੁੱਟ ਕੇ ਪੈ ਜਾਂਗੇ, ਹੜ੍ਹ ਆ ਜਾਂਦਾ। ਤਾਂ ਸੰਗੀਤ ਸਿੱਖਣ ਵਾਲਿਆਂ ਦਾ ਮਿਊਜ਼ਿਕ ਆ, ਬੱਚੇ ਜਿਹੜੇ ਇੰਨੀ ਤਾਦਾਦ ਦੇ ਵਿੱਚ ਮੇਰੇ ਕੋਲ ਆਉਣੇ ਸ਼ੁਰੂ ਹੋ ਗਏ। ਹੁਣ ਤਾਂ ਥੋੜ੍ਹਾ ਜਿਹਾ ਚਲੋ ਅਸੀਂ ਮੈਨੇਜ ਕਰ ਲਿਆ ਉਸ ਤਰੀਕੇ ਉਹਨਾਂ ਸਾਰੇ ਬੱਚਿਆਂ ਨੂੰ, ਤਾਂ ਮਗਰ ਇੱਥੇ ਸਿੱਖਣ ਵਾਲਿਆਂ ਦਾ ਬਹੁਤ ਮਤਲਬ ਹਜੂਮ ਮੈਂ ਕਹਿ ਸਕਦਾ ਵੀ ਆ ਗਿਆ ਸੀਗਾ। ਹਾਂਜੀ।
ਤੇ ਤੁਹਾਡੇ ਵੱਲੋਂ ਜਿਵੇਂ ਅ, ਤੁਹਾਡੀ ਇੰਸਟਾ ਤੇ ਵੀਡੀਓਜ਼ ਦੇਖੀਆਂ, YouTube channel ਵੀ ਹੋਊਗਾ ਤੁਹਾਡਾ, ਤੇ ਉਹਦੇ ਵਿੱਚ ਤੁਸੀਂ ਗਲੇ ਦੀ ਸਫਾਈ ਕਿਵੇਂ ਕਰਦੇ ਆ ਉਹ ਸਭ ਵੀ ਦੱਸਦੇ ਹੋ, ਤਾਂ ਪੂਰਾ ਤੁਹਾਡੇ ਵੱਲੋਂ ਇੱਕ ਕੋਰਸ ਹੀ ਕਰਾਇਆ ਜਾਂਦਾ ਇੱਕ ਤਰ੍ਹਾਂ ਨਾਲ?
ਕੋਰਸ ਹੈ ਵੀ ਜਿਹੜੀਆਂ ਚੀਜ਼ਾਂ ਕੁਛ ਕੁ ਹੱਡ ਬੀਤੀਆਂ ਹੁੰਦੀਆਂ ਨੇ, ਹੈ ਨਾ, ਜਿਵੇਂ ਮੈਨੂੰ ਸਾਈਨਸ ਦੀ ਬੜੀ ਪ੍ਰੋਬਲਮ ਸੀ, ਜਵੰਦਾ ਭਾਜੀ ਨੂੰ ਵੀ ਹੈਗੀ ਆ ਉਹ ਪ੍ਰੋਬਲਮ, ਅਤੇ ਉਹ ਜਿਹੜੀਆਂ ਚੀਜ਼ਾਂ ਦੇ ਵਿੱਚੋਂ ਗੋ ਥਰੂ ਅਸੀਂ ਆਪ ਹੋਏ ਹਾਂ ਜਾਂ ਉਹ ਮੈਨੂੰ ਪਤਾ ਹੈ ਵੀ ਜੇ ਗਲੇ ਦੇ ਵਿੱਚ ਆਹ ਪ੍ਰੋਬਲਮ ਆਈ ਹੈ ਤਾਂ ਇਹਨੂੰ ਠੀਕ ਕਿਵੇਂ ਕਰਨਾ। ਹਾਲਾਂਕਿ ਮੈਂ ਡਾਕਟਰ ਨਹੀਂ ਹੈਗਾ, ਪਰ ਮੈਂ ਕੁਛ ਤੁਸੀਂ ਜ਼ਿੰਦਗੀ ਦੇ ਵਿੱਚੋਂ ਸਿੱਖਦੇ ਹੋ ਬਹੁਤ ਸਾਰੀਆਂ ਚੀਜ਼ਾਂ, ਜਿਹੜੀ ਚੀਜ਼ ਦਾ ਮੈਨੂੰ ਫਾਇਦਾ ਹੋਇਆ ਮੈਂ ਉਹ ਦੱਸਣ ਦੀ ਕੋਸ਼ਿਸ਼ ਕਰਦਾ। ਬਾਕੀ ਰਿਆਜ਼ ਦੇ ਨਾਲ ਨਾਲ ਜਦੋਂ ਤੁਸੀਂ ਮੈਡੀਟੇਸ਼ਨ ਕਰਦੇ ਹੋ ਜਾਂ ਰਿਆਜ਼ ਕਰਦੇ ਹੋ, ਮਤਲਬ ਕੁਛ ਵੀ ਕੰਮ ਤੁਸੀਂ ਕਰਦੇ ਹੋ, ਤਾਂ ਉਹਦੀਆਂ ਬਰੀਕੀਆਂ ਤੁਸੀਂ ਹੌਲੀ ਹੌਲੀ ਜਿਵੇਂ ਜਿਵੇਂ ਉਹਨੂੰ ਸਮਝਦੇ ਹੋ, ਫਿਰ ਤੁਹਾਨੂੰ ਸਮਝ ਆਉਂਦੀ ਵੀ ਆਹ ਚੀਜ਼ ਐਂ ਹੈ, ਅਤੇ ਫਿਰ ਉਵੇਂ ਹੀ ਆਪਾਂ ਉਹ ਲੋਕਾਂ ਨੂੰ ਜਾਂ ਜਿੰਨੇ ਵੀ ਸਰੋ ਸਰੋਤੇ ਹੁੰਦੇ ਮੇਰੇ ਚੈਨਲ 'ਤੇ ਸੁਣਨ ਵਾਲੇ, ਉਹਨਾਂ ਨਾਲ ਮੈਂ ਚੰਗੀਆਂ ਚੀਜ਼ਾਂ ਸ਼ੇਅਰ ਕਰਦਾ ਰਹਿੰਦਾ, ਗਲੇ ਦੇ ਪ੍ਰਤੀ, ਸਿਹਤ ਦੇ ਪ੍ਰਤੀ, ਮਤਲਬ ਵੋਕਲ ਕੋਰਡਸ ਨੂੰ ਕਿਵੇਂ ਹੋਰ ਇੰਪਰੂਵ ਕਰਨਾ, ਗਲੇ ਦੇ ਵਿੱਚ ਗਮਕ ਕਿੱਦਾਂ ਲੈ ਕੇ ਆਉਣੀ, ਬਹੁਤ ਬੇਸਿਕ ਅੱਗੇ ਚੀਜ਼ਾਂ ਉਸ ਲੈਵਲ 'ਤੇ ਦੱਸੀ ਜਾਂਦੀਆਂ ਜੀ।
ਤੇ ਅ, ਹਰ ਕੋਈ ਜਿਵੇਂ ਮਿਊਜ਼ਿਕ ਦਾ ਸਾਰਿਆਂ ਨੂੰ ਸ਼ੌਂਕ ਬਹੁਤ ਜ਼ਿਆਦਾ ਹੁੰਦਾ ਆ, ਤੇ ਨਿਊ ਕਮਰਸ ਨੇ ਜਿਹੜੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੋਗੇ?
ਇਹੀ ਸਲਾਹ ਹੈ ਕਿ ਥੋੜ੍ਹਾ ਜਿਹਾ ਇਹਨੂੰ ਆਰਾਮ ਨਾਲ ਬਹਿ ਕੇ ਸੋਚਣ ਵਾਲੀ, ਵਿਚਾਰਨ ਵਾਲੀ ਅਤੇ ਸਹਿਜ ਨਾਲ ਇਹਨੂੰ ਕਰਨ ਵਾਲੀ ਪ੍ਰੈਕਟੀਕਲ ਸਬਜੈਕਟ ਹੈ ਇਹ ਮਿਊਜ਼ਿਕ ਹੈ ਜਿਹੜਾ। ਇਹਦੇ ਵਿੱਚ ਜੇ ਤੁਸੀਂ ਕਿਤਾਬਾਂ ਭਰ ਲਓਗੇ ਲਿਖਣ ਵਾਲੀਆਂ ਤਾਂ ਉਹ ਕੋਈ ਇੰਨਾ ਮੈਟਰ ਨਹੀਂ ਹੈਗਾ ਉਸ ਚੀਜ਼ ਦਾ, ਇੰਨੀਆਂ ਕੋਈ ਮਕਬੂਲ ਨਹੀਂ ਹੁੰਦੀਆਂ। ਪਰ ਜਿੰਨਾ ਚਿਰ ਤੁਸੀਂ ਆਪ ਗਾ ਕੇ ਪ੍ਰੈਕਟਿਸ ਨਹੀਂ ਕਰਦੇ ਕਿਸੇ ਵੀ ਚੀਜ਼ ਦੀ, ਪ੍ਰੋਪਰ ਸਿੱਖਦੇ ਨਹੀਂ, ਰਿਆਜ਼ ਨਹੀਂ ਕਰਦੇ। ਰਿਆਜ਼ ਅਤੇ ਗਾਣਾ ਗਾਉਣਾ ਬਹੁਤ ਡਿਫਰੈਂਟ ਚੀਜ਼ਾਂ ਨੇ। ਤੁਸੀਂ ਗਾਣਾ ਚਾਰ ਘੰਟੇ ਗਾ ਲਓ ਕਿਸੇ, ਤੁਸੀਂ ਆਪਾਂ ਕੀ ਹੁੰਦਾ ਡੈਕ ਲਾ ਕੇ ਜਾਂ ਸਟੀਰੀਓ ਦੇ ਵਿੱਚ ਅਸੀਂ ਗਾਣਾ ਲਾ ਕੇ ਅਤੇ ਨਾਲ ਨਾਲ ਗਾਉਂਦੇ ਰਹਿੰਦੇ ਹਾਂ, ਅਸੀਂ ਉਹਨੂੰ ਰਿਆਜ਼ ਸਮਝਦੇ ਹਾਂ। ਉਹ ਰਿਆਜ਼ ਨਹੀਂ ਹੁੰਦਾ, ਰਿਆਜ਼ ਡਿਫਰੈਂਟ ਥਿੰਗ ਹੈ। ਅਤੇ ਜਿਹੜਾ ਇੱਦਾਂ ਗਾਣਿਆਂ ਦੀ ਪ੍ਰੈਕਟਿਸ ਕਰਨਾ, ਤੁਸੀਂ ਚਾਰ ਘੰਟੇ ਗਾਣੇ ਗਾ ਲਓ ਅਤੇ ਅੱਧਾ ਘੰਟਾ ਰਿਆਜ਼ ਕਰ ਲਓ, ਤੀਹ ਮਿੰਟ ਇੱਕ ਬਰਾਬਰ ਹੈ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਸਮਝਣਾ ਪਊਗਾ, ਪ੍ਰੋਪਰ ਪ੍ਰੈਕਟਿਸ ਕਰਨੀ ਪਊਗੀ ਜੇ ਤੁਸੀਂ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਹੋ। ਜੇ ਤੁਸੀਂ ਉੱਦਾਂ ਹੀ ਠੀਕ ਹੈ ਆਨੰਦ ਲੈਣਾ, ਦੋ ਚਾਰ ਘੜੀਆਂ ਮਤਲਬ ਹੱਸੇ ਖੇਡੇ, ਫਿਰ ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਨਾਲ ਹੀ ਜਾਂਦੇ ਜਾਂਦੇ ਤੁਹਾਡਾ ਚਮਕੀਲਾ ਮੂਵੀ ਦੇ ਵਿੱਚ ਜਿਹੜਾ Song ਆ ਉਹ ਵੀ ਜ਼ਰੂਰ ਸੁਣਨਾ ਚਾਹਾਂਗੇ।
ਜੀ ਜ਼ਰੂਰ। ਉਹਦੇ ਬੋਲ ਇਰਸ਼ਾਦ ਕਾਮਿਲ ਸਰ ਦੇ ਨੇ ਅਤੇ ਮਿਊਜ਼ਿਕ ਏ ਆਰ ਰਹਿਮਾਨ, ਤੁਸੀਂ ਸਾਰੇ ਜਾਣਦੇ ਹੋ। ਮੈਂ ਤੁਹਾਨੂੰ ਦੋ ਬੋਲ ਸੁਣਾਉਣਾ। ਹਾਂ, ਹਮ ਵੀ ਗਾਨੇ ਗਾਤੇ ਨੰਗੇ ਨਾ ਹੋ ਜਾਤੇ, ਲੁੱਚਾ ਟੁੱਚਾ ਹੋ ਕੇ ਪੈਸਾ ਨਾ ਕਮਾਤੇ हैं, रिश्तों की मर्यादा भूला था वो ज्यादा, कपड़ों से बाहर था चमकीला, बज बाजा बाजा ਹੋ ਬਜ ਬਾਜਾ ਬਾਜਾ ਖੇਲਾ ਸ਼ੁਰੂ ਹੈ, ਆ ਦੇਖੇ ਆ ਜਾ।
ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਤੇ ਇਹਦੇ ਨਾਲ ਹੀ ਤੁਹਾਨੂੰ ਬਹੁਤ ਬਹੁਤ ਬੈਸਟ ਵਿਸ਼ਿਜ਼ ਤੁਹਾਡੇ ਫਿਊਚਰ ਦੇ ਲਈ।
Thank you so much. Hamdard T V ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਪ੍ਰਿੰਸ ਮਿਊਜ਼ਿਕ ਅਕੈਡਮੀ ਵੱਲੋਂ ਬਹੁਤ ਬਹੁਤ ਪਿਆਰ, ਸਤਿਕਾਰ, ਧੰਨਵਾਦ ਜੀ।
ਤਾਂ ਅੱਜ ਦੇ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਪ੍ਰਿੰਸ ਇੰਦਰਪ੍ਰੀਤ ਸਿੰਘ ਜੀ ਦੇ ਨਾਲ। ਉਮੀਦ ਹੈ ਤੁਹਾਨੂੰ ਵੀ ਇਹ ਪ੍ਰੋਗਰਾਮ ਜਿਹੜਾ ਵਧੀਆ ਲੱਗਿਆ ਹੋਵੇਗਾ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਜਾਂ ਖੁਦ ਮਿਊਜ਼ਿਕ ਦੀ ਟ੍ਰੇਨਿੰਗ ਲੈਣੀ ਚਾਹੁੰਦੇ ਹੋ, ਰਿਹਾਜ਼ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।